ਦਾਰੂ ਦੀ ਗੱਲ ਆ, ਦਾਰੂ ਤੇ ਬੇਅੰਤ ਪੀਤੀ ਆ, ਡਰੰਮਾਂ ਤੇ ਡਰੰਮ ਜਿਨ੍ਹਾਂ ਨੂੰ ਕਹਿ ਦਿੰਦੇ ਆ। ਲੋਕੀ ਤੇ ਕਿਤੇ ਰਾਤ ਨੂੰ ਪੀਂਦੇ ਹੋਣਗੇ, ਮੇਰੀ ਸਵੇਰ ਦੀ ਸ਼ੁਰੂ ਹੋ ਜਾਂਦੀ ਸੀ। ਪਰ ਰਾਤ ਦਾ ਪਤਾ ਨਹੀਂ ਸੀ ਮੈਂ ਘਰੇ ਕਦੋਂ ਆਉਣਾ।
ਮੇਰੇ ਮੰਮੀ ਡੈਡੀ ਨੇ ਸੀ ਬਚਪਨ ਤੇ ਮੇਰੇ ਵੀ ਪੂਰੇ ਹੋ ਗਏ ਸੀ, ਤਾਂ ਤਾਂ ਕਰਕੇ ਫਿਰ ਮੈਂ ਕੋ ਨਹੀਂ, ਜਿੱਦਾਂ ਦਾ ਵੀ ਇਹ ਲਵ ਮੈਰਿਜ ਸੀ ਸਾਡੀ, ਆਪਣੀ ਪਸੰਦ ਨਾਲ ਕੀਤਾ। ਮੈਂ ਕੋ ਨਹੀਂ, ਕੋਈ ਨਾ, ਕਦੋਂ ਨਾ ਕਦੋਂ ਸੁਧਰਨਗੇ ਹੀ।
ਇਸ਼ਨਾਨ ਕਰਨ ਲੱਗੇ ਸੀ ਤੇ ਇਸ਼ਨਾਨ ਕਰਨ ਲੱਗਿਆ ਮੈਂ ਇਹਨਾਂ ਨੂੰ ਆਖਿਆ ਵੀ ਇੱਕ ਮਿੰਟ ਆਇਆ ਮੈਂ। ਇਹਨਾਂ ਦੇ ਮਨ 'ਚ ਇਹੀ ਸੀ ਵੀ ਇਹਨੂੰ ਤੋੜ ਤੋੜ ਲੱਗੀ ਆ, ਹੁਣ ਕਰਨ ਚੱਲਿਆ। ਪਰ ਇਹਨਾਂ ਨੂੰ ਨਹੀਂ ਮੈਂ ਦੱਸਿਆ ਮੈਂ ਛੱਡ। ਮੈਂ ਆਇਆ, ਮੈਂ ਬਾਹਰ ਨਾਲੀ 'ਚ ਸਿੱਟਤਾ। ਮੈਂ ਇੱਕੋ ਗੁਰੂ ਰਾਮਦਾਸ ਦੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਵੀ ਦਾਤਿਆ, ਜੇ ਤੂੰ ਦੁਨੀਆ ਤੇ ਹੈਗਾ ਨਾ, ਆ ਤੇਰੇ ਦਰ ਤੇ ਆਣ ਕੇ ਛੱਡਿਆ ਮੈਂ। ਗੱਜਣ ਸਿੰਘ ਮਹਾਂਪੁਰਖ ਜਿਹੜੇ ਨੇ ਇਸ ਟਾਈਮ ਸੱਚਖੰਡ ਬੈਠੇ ਨੇ, ਤੇ ਹੁਣ ਬਾਬਾ ਜੋਗਾ ਸਿੰਘ ਜੀ ਮੁਖੀ ਆ, ਉਹਨਾਂ ਦੀ ਵੀ ਬੜੀ ਕਿਰਪਾ ਹੈ। ਤਾਂ ਜਿਹੜਾ ਕੰਮ ਚੱਲਣ ਡਿਆ ਉਹਨਾਂ ਦੇ ਸਦਕੇ ਚੱਲਣ ਡਿਆ ਜੀ।
ਬੇਟਾ ਹੁਣ ਪੂਰਾ ਪਰਿਵਾਰ ਹੀ ਅੰਮ੍ਰਿਤਧਾਰੀ ਬਣ ਗਿਆ, ਹੁਣ ਬੇਟੀ ਨੇ ਵੀ ਦੁਮਾਲਾ ਸਜਾਣਾ ਸ਼ੁਰੂ ਕਰਤਾ। ਕਿ ਜਿਹਨੂੰ ਮੰਗਣਾ ਹੋ ਨਾ ਤਾਂ ਉਹਦੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰਕੇ ਉਹਦੇ ਦਰ ਤੇ ਆ ਕੇ ਜਾ ਕੇ ਮੰਗਾਂਗੇ, ਪਰ ਕਿਹਦੇ ਅੱਗੇ ਭਿੱਖ ਨਹੀਂ ਮੰਗਾਂਗੇ। ਸਾਨੂੰ ਕਹਿੰਦੇ ਆ ਵੀ ਤੁਹਾਡਾ ਇੰਨਾ ਸਵਾਦ ਕਿੱਦਾਂ ਪਰੌਂਠਾ? ਮੈਂ ਕੋ ਪਤਾ ਨਹੀਂ, ਸਾਨੂੰ ਆਪਣੇ ਆਪ ਬਾਣੀ ਚੱਲਦੀ ਹੈ, ਬਾਣੀ ਦੇ ਨਾਲ ਹੀ ਸਵਾਦ ਆਪਣੇ ਆਪ ਬਣ ਜਾਂਦਾ ਵਾ।
ਉਹ ਜਿੱਦਾਂ ਉਹ ਪੀਂਦੇ ਸੀ ਉਦਾਂ ਹੀ ਮੈਂ ਪੀ ਲਿਆ। ਜਾਣੀ ਕਿ ਦਿਮਾਗ ਜਿੱਦਾਂ ਘੁੰਮ ਜਾਂਦਾ, ਮੈਂਟਲ ਜਿਹਾ ਆਪਣਾ ਬੰਦਾ ਵੀ ਅੱਜ ਆਹ ਕੰਮ ਕਰਨਾ ਤਾਂ ਕਰਨਾ ਹੈ, ਇਦਾਂ ਦੇ ਹਾਲਾਤ ਹੋ ਜਾਂਦੇ ਸੀਗੇ ਵੀ ਇਹ ਬੰਦਾ ਮਾਰਨ ਤੋਂ ਵੀ ਬੰਦਾ ਝਿਜਕਦਾ ਨਹੀਂਗਾ, ਚਿੱਟਾ ਨਸ਼ਾ।
ਤੇ ਬਹੁਤ ਸਾਰੀਆਂ ਚੀਜ਼ਾਂ ਵੇਚ ਦਿੰਦੇ ਨੇ ਜਿਹੜੇ ਚਿੱਟੇ ਦੇ ਆਦੀ ਹੋ ਜਾਂਦੇ ਨੇ।
ਨਹੀਂ, ਇੱਥੋਂ ਤੱਕ ਹਾਲਾਤ ਨਹੀਂ ਹੋਏ, ਆਪਾਂ ਭਾਂਡੇ ਨਹੀਂ ਵੇਚੇ ਘਰ ਦੇ, ਨਾ ਘਰ ਨਾ ਭਾਂਡੇ, ਨਾਲ ਕੰਮ ਕਰਦੇ ਸੀ। ਸੱਚਾ ਪਾਤਸ਼ਾਹ ਤੇਰੇ ਆ, ਹੁਣ ਦੇ ਦੇਂਗਾ ਤਾਂ ਵੀ ਠੀਕ ਆ, ਨਹੀਂ ਤਾਂ ਮਾਰ ਲੇਗਾ ਉਹ ਫਿਰ ਤੇਰਾ ਕੋਈ।
ਮਿੱਟੀ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਜਿਸ ਤੇ ਉਸ ਰੱਬ ਦੀ ਮਿਹਰ ਹੋ ਜਾਵੇ ਜਾਂ ਜਿਹੜਾ ਬਾਣੀ ਤੇ ਬਾਣੇ ਨਾਲ ਜੁੜ ਜਾਵੇ, ਉਹਦਾ ਜੀਵਨ ਬਦਲ ਜਾਂਦਾ ਹੈ। ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਤੇ ਰੱਬ ਦੀ ਮਿਹਰ ਹੋਈ ਤੇ ਉਹਨਾਂ ਦਾ ਜੀਵਨ ਬਦਲਿਆ। ਪਰ ਅੱਜ ਜਿਸ ਨੌਜਵਾਨ ਨੂੰ ਮਿਲਾਉਣ ਜਾ ਰਿਹਾ ਹੈ, ਉਹ ਬਹੁਤ ਸਾਰੇ ਨਸ਼ੇ ਦਾ ਆਦੀ ਸੀ, ਪਰ ਹਾਲਾਤ ਇੰਨੇ ਵਧੀਆ ਨਹੀਂ ਸੀ। ਪਰ ਜਦੋਂ ਰੱਬ ਦੀ ਮਿਹਰ ਹੋਈ, ਬਾਣੀ ਤੇ ਬਾਣੇ ਨਾਲ ਜੁੜਿਆ, ਤਾਂ ਉਸ ਦਾ ਜੀਵਨ ਵੀ ਬਦਲ ਗਿਆ। ਅੱਜ ਉਹ ਪਰਿਵਾਰ ਨਾਲ ਰੋਜੀ ਰੋਟੀ ਚਲਾ ਰਿਹਾ ਹੈ, ਇੱਕ ਰੇਹੜੀ ਲਾਈ ਹੈ ਪਰੌਂਠਿਆਂ ਦੀ। ਤਾਂ ਤੁਸੀਂ ਤਸਵੀਰਾਂ ਵਿੱਚ ਇਹ ਜੋੜੀ ਦੇ ਦੇਖ ਰਹੇ ਹੋ, ਇਹ ਬਾਣੀ ਅਤੇ ਬਾਣੇ ਦੇ ਧਾਰੀ ਨੇ ਅਤੇ ਉਸ ਰੱਬ ਤੇ ਅਟੁੱਟ ਵਿਸ਼ਵਾਸ ਵੀ ਹੈ। ਪਰ ਪਹਿਲਾਂ ਇਹਨਾਂ ਦੇ ਹਾਲਾਤ ਇੰਨੇ ਵਧੀਆ ਨਹੀਂ ਸੀ, ਪਰ ਜਦੋਂ ਦੇ ਰੱਬ ਦੇ ਰਜ਼ਾ ਦੇ ਵਿੱਚ ਆਏ ਅਤੇ ਬਾਣੀ ਨਾਲ ਜੁੜੇ ਤੇ ਬਾਣੇ ਨਾਲ ਜੁੜੇ, ਹਾਲਾਤ ਵੀ ਬਦਲੇ ਤੇ ਉਸ ਰੱਬ ਦੀ ਮਿਹਰ ਵੀ ਹੋਈ। ਤੇ ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ। ਪਹਿਲਾਂ ਫਤਿਹ ਦੀ ਸਾਂਝ ਪਾਉਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾਂ ਆਪਣੇ ਬਾਰੇ ਦੱਸੋ, ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰਦਾਰ ਮਲਕੀਤ ਸਿੰਘ ਨਾਮ ਆ, ਪਿੰਡ ਚੱਬਾ ਆਪਣਾ।
ਬਾਬਾ ਜੀ, ਪਤਾ ਚੱਲਿਆ ਜਦੋਂ ਬਾਣੀ ਤੇ ਬਾਣੇ ਨਾਲ ਨਹੀਂ ਸੀ ਜੁੜੇ ਤਾਂ ਕੀ ਹਾਲਾਤ ਸੀ, ਤੇ ਜਦੋਂ ਬਾਣੀ ਤੇ ਬਾਣੇ ਨਾਲ ਜੁੜੇ ਨੇ ਤੇ ਅੱਜ ਹਾਲਾਤਾਂ ਬਾਰੇ ਵੀ ਦੱਸਿਓ।
ਨਹੀਂ, ਜਦੋਂ ਤੋਂ ਪਹਿਲਾਂ ਬਾਣੇ ਨਾਲ ਨਹੀਂ ਸੀ ਜੁੜੇ ਹੈਗੇ, ਮੈਂ ਮੋਨਾ ਸੀਗਾ। ਮੋਨਾ ਸੀਗਾ ਵੀ ਜਾਣੀ ਕਿ ਜਿੱਦਾਂ ਨਸ਼ਾ ਕਰਨਾ, ਡਰਿੰਕ ਕਰਨੀ ਮੇਰੇ ਆਦੀ ਸੀਗਾ, ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ ਸੀਗਾ। ਤੇ ਘਰ ਦੇ ਹਾਲਾਤ ਮਾੜੇ ਸੀਗੇ, ਕਿਉਂ ਭਾਵੇਂ ਰੋਟੀ ਰੋਟੀ ਚੱਲਦੀ ਸੀਗੀ, ਪਰ ਮੇਰੇ ਵੱਲੋਂ ਹਾਲਾਤ ਮਾੜੇ ਸੀਗੇ।
ਫਿਰ ਮਹਾਰਾਜ ਨੇ ਕਿਰਪਾ ਕੀਤੀ, ਦਰਬਾਰ ਸਾਹਿਬ ਆਇਆ ਸੀਗਾ ਮੈਂ। ਦਰਬਾਰ ਸਾਹਿਬ ਗੁਰੂ ਰਾਮਦਾਸ ਨੇ ਇੰਨਾ ਕਿਰਪਾ ਕੀਤੀ, ਇੱਥੇ ਹੀ ਨਸ਼ਾ ਛੱਡਿਆ। ਤੇ ਇਸ ਤੋਂ ਬਾਅਦ ਚ ਜਦੋਂ ਗਿਆ ਮੈਂ ਕੇਸ ਧਾਰ ਲਿਆ ਤੇ ਜੂੜਾ ਰੱਖ ਲਿਆ। ਇਸ ਤੋਂ ਬਾਅਦ ਚ ਬਾਬਾ ਨੋਹ ਸਿੰਘ ਸਮਾਧੇ, ਬਾਬਾ ਗੱਜਣ ਸਿੰਘ ਮਹਾਂਪੁਰਖ ਜਿਹੜੇ ਨੇ, ਉਹਨਾਂ ਦੀ ਸ਼ਰਨ ਚ ਮੈਂ ਦੋ ਸਾਲ ਰਿਹਾ ਵਾਂ। ਦੋ ਸਾਲ ਰਿਹਾ ਤਾਂ ਉਹਨਾਂ ਨੇ ਛੇ ਕੁ ਮਹੀਨੇ ਹੋਏ ਸੀਗੇ ਮੈਨੂੰ ਉਹਨਾਂ ਦੇ ਕੋਲ। ਉਹਨਾਂ ਨੇ ਜਿੰਨਾ ਮੈਨੂੰ ਅੰਮ੍ਰਿਤ ਛਕਣ ਦਾ ਕਿਹਾ ਤੇ ਮੈਂ ਪਹਿਲਾਂ ਨਹੀਂ ਮੰਨਦਾ, ਪਰ ਉਹਨਾਂ ਨੇ ਬਚਨ ਕੀਤਾ ਤੇ ਮੈਂ ਅੰਮ੍ਰਿਤ ਛਕ ਲਿਆ। ਅੰਮ੍ਰਿਤ ਛਕਣ ਤਾਂ ਮੰਨਿਆ ਤੇ ਜਿੱਦਣ ਅੰਮ੍ਰਿਤ ਛਕਦੇ ਸੀ, ਅੰਮ੍ਰਿਤ ਛਕਣ ਦੇ ਵਿੱਚ ਆਵਾਜ਼ ਪਈ ਮੈਨੂੰ ਵੀ ਸੋਢੀ ਨੂੰ ਬਾਬਾ ਜੀ ਨੇ ਮੇਰਾ ਨਾਂ ਸੋਢੀ ਰੱਖਿਆ ਹੋਇਆ ਸੀਗਾ। ਬਾਬਾ ਮਹਾਂਪੁਰਖ ਬਾਬਾ ਜੋਗਾ ਸਿੰਘ ਜੀ ਸੋਲ੍ਹਵੇਂ ਮੁਖੀ ਹੈ ਹੁਣ, ਉਹਨਾਂ ਦੀ ਬੜੀ ਕਿਰਪਾ ਸੀਗੀ। ਉਹਨਾਂ ਨੇ ਜਦੋਂ ਮੈਨੂੰ ਆਵਾਜ਼ ਮਾਰੀ ਤੇ ਆਵਾਜ਼ ਦੇ ਵਿੱਚ ਮੈਂ ਹਾਂ ਹਾਂਜੀ ਪਾਤਸ਼ਾਹ, ਕਹਿੰਦੇ ਬਾਣਾ। ਮੈਂ ਕਿਹਾ ਬਾਣਾ ਨਹੀਂ ਪਾਤਸ਼ਾਹ, ਵੀ ਮੈਂ ਇਦਾਂ ਹੀ ਰਹੂੰਗਾ। ਪਰ ਜਦੋਂ ਉਹਨਾਂ ਨੇ ਦੋ ਤਿੰਨ ਵਾਰੀ, ਦੋ ਵਾਰੀ ਵਚਨ ਕੀਤੇ, ਤੀਜੀ ਵਾਰੀ ਮੈਂ ਕਿਹਾ ਸੱਤ ਵਚਨ ਪਾਤਸ਼ਾਹ, ਉਹਨਾਂ ਨੇ ਜਾਣੀ ਕਿ ਸੰਗਤ ਦੇ ਵਿੱਚੋਂ ਬਾਣਾ ਮਿਲਿਆ ਮੈਨੂੰ ਸੇਵਾ ਦਾ ਕਰਕੇ। ਹਾਂਜੀ
ਬਾਬਾ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਪਹਿਲਾਂ ਤੁਸੀਂ ਸਿਰ ਤੋਂ ਮੋਨੇ ਸੀ ਤੇ ਨਸ਼ੇ ਦੇ ਆਦੀ ਸੀ, ਕਿਹੜਾ ਕਿਹੜਾ ਨਸ਼ਾ ਕੀਤਾ ਹੁਣ ਤਾਈਂ ਤੇ ਕੀ ਹਾਲਾਤ ਸੀ ਪਹਿਲਾਂ ਤੇ ਹੁਣ ਦੇ ਜੀਵਨ ਦੇ ਵਿੱਚ ਕਿੰਨਾ ਕੁ ਬਦਲਾਅ ਆ ਗਿਆ?
ਹਾਂਜੀ। ਵੇਖੋ ਜੀ, ਉਹ ਤਾਂ ਮੈਂ ਇੱਕ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਹੁਣ ਵੀ ਉਹੀ ਗੱਲ ਕਰਦੇ ਆ, ਉਹ ਤਾਂ ਇੱਕ ਨਰਕ ਜ਼ਿੰਦਗੀ ਸੀਗੀ ਜਿਹੜੀ ਪਿੱਛੇ ਬੀਤ ਗਈ ਹੈ, ਹਨਾ। ਜਦੋਂ ਦਾ ਮੈਂ ਦਰਬਾਰ ਸਾਹਿਬ ਆਣ ਕੇ ਕੇਸ ਧਾਰਨ ਕੀਤੇ ਆ, ਉਹ ਤੋਂ ਬਾਅਦ ਚ ਪਤਾ ਲੱਗਾ ਵੀ ਜ਼ਿੰਦਗੀ ਹੁੰਦੀ ਕੀ ਆ। ਗੁਰੂ ਨਾਲ ਜਦੋਂ ਦਾ ਜੁੜਿਆ ਮੈਂ ਤੇ ਫਿਰ ਪਤਾ ਲੱਗਾ ਵੀ ਹਾਂ ਵੀ ਜ਼ਿੰਦਗੀ ਅਸਲ ਵਿੱਚ ਕੀ ਹੈ। ਤੇ ਜਦੋਂ ਬਾਣਾ ਮਿਲ ਗਿਆ, ਉਦੋਂ ਤਾਂ ਗੱਲ ਹੀ ਹੋਰ ਹੋ ਗਈ।
ਬਾਬਾ ਜੀ, ਜਿਵੇਂ ਕਹਿੰਦੇ ਸਰੂਰ ਵੱਜਾ ਰਹਿੰਦਾ ਨਾ, ਹੁਣ ਬਾਣੀ ਦਾ ਸਰੂਰ ਹੈ ਤੇ ਉਦੋਂ ਦੂਜਾ ਸਰੂਰ ਸੀ ਤੁਹਾਨੂੰ, ਤਾਂ ਕੀ ਹਾਲਾਤ ਬਣ ਜਾਂਦੇ ਸੀ ਜਦੋਂ ਟੋਟ ਵੱਜਦੀ ਸੀ? ਆਂਦੇ ਨਸ਼ੇ ਦੇ ਜਿਹੜੇ ਆਦੀ ਹੁੰਦੇ ਨੇ ਨਾ, ਜਦੋਂ ਉਹਨਾਂ ਨੂੰ ਕੋਈ ਚੀਜ਼ ਨਾ ਮਿਲੇ ਤੇ ਬੜੀ ਟੋਟ ਵੱਜਦੀ ਹੈ ਤੇ ਬੜੇ ਬੁਰੇ ਹਾਲਾਤ ਵੱਜਦੇ ਨੇ। ਉਹ ਜ਼ਰੂਰ ਨੌਜਵਾਨਾਂ ਨੂੰ ਦੱਸਿਓ ਕੀ ਹਾਲਾਤ ਬਣ ਜਾਂਦੇ ਸੀ, ਕਿੰਨੀ ਕੁ ਤੜਪ ਪੈਂਦੀ ਸੀ ਦਿਲ ਦੇ ਵਿੱਚ?
ਵੇਖੋ ਜੀ, ਇਹ ਤੇ ਆਪਦੇ ਦਿਲ ਦੀ ਗੱਲ ਹੈ ਸਾਰੀ। ਜੇ ਆਪਾਂ ਦਿਲ 'ਚ ਧਾਰ ਲਈ ਆ ਨਾ ਵੀ ਆਪਾਂ ਨਹੀਂ ਕੁਝ ਖਾਣਾ ਹੈਗਾ, ਤੇ ਫੇਰ ਤੋਂ ਕੋਈ ਤੜਫ ਨਹੀਂ ਹੈਗੀ, ਠੀਕ ਹੈ ਨਾ। ਤੇ ਜਦੋਂ ਆਪਾਂ ਧਿਆਨ ਹੀ ਉੱਧਰ ਧਰਾਂਗੇ ਨਾ, ਫੇਰ ਤੇ ਤੜਫ ਹੈਗੀ ਹੈਗੀ ਆ, ਮੈਂ ਅੱਜ ਨਹੀਂ ਕੀਤਾ ਐ ਜਿਉਂ ਆ, ਉਹ ਤਾਂ ਗੱਲਾਂ ਨੇ ਵਾਧੂ। ਗੱਲ ਦਿਲ ਦੀ ਹੁੰਦੀ ਆ। ਦਿਲ ਤੋਂ ਜਦੋਂ ਆਪਾਂ ਧਾਰ ਹੀ ਲਿਆ ਨਾ ਵੀ ਨਹੀਂ ਖਾਣਾ, ਤੇ ਫਿਰ ਨਹੀਂ ਖਾਣਾ।
ਕਿਹੜੇ ਕਿਹੜੇ ਨਸ਼ੇ ਕੀਤੇ ਨੇ ਜੀਵਨ ਦੇ ਵਿੱਚ, ਇਹ ਜ਼ਰੂਰ ਦੱਸਿਓ। ਸਿਰਫ ਦਾਰੂ ਪੀ ਛੱਡੀ ਜਾਂ ਹੋਰ ਵੀ ਨਸ਼ੇ ਕੀਤੇ ਨੇ?
ਨਸ਼ਾ ਵੇਖ ਲਓ ਜੀ, ਇਹ ਨਹੀਂ ਮੈਂ ਕਹਿੰਦਾ ਮੈਂ ਦਾਰੂ ਪੀਤੀ ਆ, ਮੈਂ ਚਿੱਟਾ ਵੀ ਲਾਇਆ, ਡੋਡੇ ਵੀ ਖਾਧੇ, ਫੀਮ ਵੀ ਖਾਧੀ ਆ। ਤੇ ਜਿਹੜੀ ਦਾਰੂ ਦੀ ਗੱਲ ਆ, ਦਾਰੂ ਤੇ ਬੇਅੰਤ ਪੀਤੀ ਆ, ਡਰੰਮਾਂ ਤੇ ਡਰੰਮ ਜਿਨ੍ਹਾਂ ਨੂੰ ਕਹਿ ਦਿੰਦੇ ਆ। ਲੋਕੀ ਤੇ ਕਿਤੇ ਰਾਤ ਨੂੰ ਪੀਂਦੇ ਹੋਣਗੇ, ਮੇਰੀ ਸਵੇਰ ਦੀ ਸ਼ੁਰੂ ਹੋ ਜਾਂਦੀ ਸੀਗੀ, ਪਰ ਰਾਤ ਦਾ ਪਤਾ ਨਹੀਂ ਸੀ ਮੈਂ ਘਰੇ ਕਦੋਂ ਆਉਣਾ। ਹਾਂਜੀ, ਇਹ ਹਾਲਾਤ ਸੀਗੇ।
ਕਿੰਨੇ ਕੁ ਪੈਸੇ ਉਜਾੜਦੇ ਹੁਣ ਤਾਈਂ ਦਾਰੂ ਦੇ ਵਿੱਚ ਜਾਂ ਚਿੱਟੇ ਦੇ ਵਿੱਚ?
ਬੇਗਿਣਤ ਆ, ਕੋਈ ਉਹਨਾਂ ਦਾ ਹਿਸਾਬ ਨਹੀਂ ਹੈਗਾ ਕੋਈ। ਹਾਂਜੀ।
ਤਾਂ ਮੈਨੂੰ ਇਹ ਦੱਸੋ, ਜਦੋਂ ਚਿੱਟਾ ਪੀਂਦੇ ਸੀ ਤੇ ਚਿੱਟਾ ਆਂਦੇ ਬਹੁਤ ਸਾ- ਮਾੜਾ ਹੈ ਸਰੀਰ ਵਾਸਤੇ ਵੀ, ਆਂਦੇ ਜੀਵਨ ਬਰਬਾਦ ਹੋ ਜਾਂਦਾ, ਕੋਈ ਵਿਰਲਾ ਹੀ ਮਾਂ ਦਾ ਪੋਤਾ ਜਿਹੜਾ ਵਾਪਸ ਮੁੜਦਾ ਹੈ। ਤਾਂ ਚਿੱਟਾ ਪੀਣਾ ਕਿਵੇਂ ਜੁੜਿਆ, ਕਿਸ ਤਰ੍ਹਾਂ ਸਬੱਬ ਬਣਿਆ ਕਿ ਚਿੱਟਾ ਪੀਣਾ ਯਾਰਾਂ ਦੋਸਤਾਂ ਨੇ ਲਾਤਾ ਜਾਂ ਆਪਣਾ ਮੂਡ ਬਣਿਆ?
ਨਹੀਂ ਨਹੀਂ, ਆਪਣਾ ਮੂਡ ਤੁਹਾਨੂੰ ਮੈਂ ਦੱਸਦਾ, ਇਦਾਂ ਹੀ ਬੈਠੇ ਸੀਗੇ ਤੇ ਮੁੰਡਾ ਇੱਕ ਲਾਉਂਦਾ ਹੁੰਦਾ ਸੀਗਾ ਯਾਰ ਦੋਸਤ ਹੀ। ਉਹਨੇ ਮੈਨੂੰ ਪਹਿਲਾਂ ਵੀ ਬੜੀ ਵਾਰੀ ਕਿਹਾ ਸੀ, ਪਰ ਮੈਂ ਨਹੀਂ ਸੀ ਮੰਨਦਾ ਹੁੰਦਾ। ਤੇ ਪਰ ਉਹ ਇੱਕ ਦਿਨ ਰਾਤ ਨੂੰ ਬੈਠੇ, ਰਾਤ ਨੂੰ ਬੈਠਿਆਂ ਬੈਠਿਆਂ ਉਹਨੇ ਕਿਹਾ, ਕਹਿੰਦਾ ਲਾ ਕੇ ਦੇਖ। ਤੇ ਉਹ ਜਿੱਦਾਂ ਉਹ ਪੀਂਦੇ ਸੀ ਉਦਾਂ ਹੀ ਮੈਂ ਪੀ ਲਿਆ। ਤੇ ਉਹ ਨਾ ਜਾਣੀ ਕਿ ਦਿਮਾਗ ਜਿੱਦਾਂ ਘੁੰਮ ਜਾਂਦਾ, ਮੈਂਟਲ ਜਿਹਾ ਆਪਣਾ ਬੰਦਾ ਵੀ ਅੱਜ ਆਹ ਕੰਮ ਕਰਨਾ ਤਾਂ ਕਰਨਾ ਹੈ, ਇਦਾਂ ਦੇ ਹਾਲਾਤ ਹੋ ਜਾਂਦੇ ਸੀਗੇ ਵੀ ਇਹ ਬੰਦਾ ਮਾਰਨ ਤੋਂ ਵੀ ਬੰਦਾ ਝਿਜਕਦਾ ਨਹੀਂਗਾ, ਚਿੱਟਾ ਨਸ਼ਾ ਇਦਾਂ ਦਾ। ਹਾਂਜੀ।
ਮਤਲਬ ਯਾਰਾਂ ਦੋਸਤਾਂ ਨੇ ਲਵਾਤਾ ਤੇ ਉਹ ਚਿੱਟਾ ਜਿਹੜਾ ਤੁਹਾਡੀਆਂ ਨਸਾਂ 'ਚ ਚਲੇ ਗਿਆ। ਤਾਂ ਬਾਈ ਮੈਨੂੰ ਇਹ ਬਾਬਾ ਜੀ, ਜਦੋਂ ਚਿੱਟਾ ਪੀਂਦੇ ਸੀ, ਜਦੋਂ ਚਿੱਟਾ ਨਹੀਂ ਸੀ ਮਿਲਦਾ, ਉਦੋਂ ਕੀ ਹਾਲਾਤ ਹੁੰਦੇ ਸੀ? ਭਾਂਡੇ ਵੀ ਆਂਦੇ ਵੇਚਣੇ ਪੈ ਜਾਂਦੇ ਨੇ ਤੇ ਬਹੁਤ ਸਾਰੀਆਂ ਚੀਜ਼ਾਂ ਵੇਚ ਦਿੰਦੇ ਨੇ ਜਿਹੜੇ ਚਿੱਟੇ ਦੇ ਆਦੀ ਹੋ ਜਾਂਦੇ ਨੇ।
ਨਹੀਂ, ਇੱਥੋਂ ਤੱਕ ਹਾਲਾਤ ਨਹੀਂ ਹੋਏ, ਆਪਾਂ ਭਾਂਡੇ ਨਹੀਂ ਵੇਚੇ ਘਰ ਦੇ, ਨਾ ਘਰ ਨਾ ਭਾਂਡੇ, ਨਾਲ ਕੰਮ ਕਰਦੇ ਸੀ। ਕੰਮ ਕਰਦੇ ਸੀ, ਇਹ ਨਹੀਂ ਮੈਂ ਪੀਤਾ ਤਾਂ ਮੈਂ ਕੰਮ ਨਹੀਂ ਕੀਤਾ, ਕੰਮ ਠੋਕ ਕੇ ਕੀਤਾ। ਹਾਂਜੀ, ਕਹਿੰਦੇ ਆ ਨਾ ਨੀਂਦ ਆਈ ਜਾਂਦੀ, ਕੋਈ ਨੀਂਦ ਨਹੀਂ ਸੀ ਆਉਂਦੀ, ਇੰਨਾ ਕੁ ਸਰੂਰ ਵੱਜਾ ਰਹਿੰਦਾ ਸੀਗਾ। ਬਸ ਇਹ ਆ, ਜਦੋਂ ਮੈਂ ਛੱਡਿਆ ਵਾ ਉਦੋਂ ਤਕਰੀਬਨ ਛੇ ਕੁ ਮਹੀਨੇ ਜਿਹੜੇ ਸਰੀਰ ਨ- ਜਦੋਂ ਮੈਂ ਚਿੱਟਾ ਪੀਂਦਾ ਸੀ ਨਾ, ਮੇਰਾ ਨੱਬੇ ਕਿੱਲੋ ਵਜਨ ਸੀਗਾ, ਤੇ ਜਦੋਂ ਮੈਂ ਪੀਣ ਲੱਗਾ ਵਾਂ ਬਾਅਦ ਚ ਪੈਂਹਠ ਕਿੱਲੋ ਰਹਿ ਗਿਆ ਸੀਗਾ। ਇੰਨਾ ਇਹ ਮਾੜਾ ਨਸ਼ਾ। ਤੇ ਹੁਣ ਹੁਣ ਵੇਖ ਲਓ, ਮੈਨੂੰ ਤਕਰੀਬਨ ਬਾਰਾਂ ਤੇਰਾਂ ਸਾਲ ਹੋ ਗਏ ਛੱਡੇ ਨੂੰ, ਤੇ ਛੱਡੇ ਨੂੰ ਪਚਾਸੀ ਕਿੱਲੋ ਭਾਰ ਮੇਰਾ ਹੁਣ ਹੋਇਆ।
ਤੇ ਚਿੱਟੇ ਚਿੱਟੇ ਤੋਂ ਇਲਾਵਾ ਵੀ ਹੋਰ ਵੀ ਨਸ਼ੇ ਕੀਤੇ ਨੇ ਫਿਰ?
ਡੋਡਾ ਫੀਮ, ਜਦੋਂ ਨਹੀਂ ਸੀ ਮਿਲਦੇ, ਕਿਤੇ ਡੋਡੇ ਖਾ ਲਏ, ਕਦੀ ਫੀਮ ਖਾ ਲਈ। ਹਾਂਜੀ, ਇਹ ਹਾਲਾਤ ਹੁੰਦੇ ਸੀਗੇ।
ਤੇ ਬਾਬਾ ਜੀ ਮੋਨੇ ਸੀ ਜਦੋਂ, ਤੇ ਵਾਲਾਂ ਨੂੰ ਜੈਲ ਵੀ ਲਾਉਂਦੇ ਹੋਗੇ, ਵਾਲਾਂ ਦੇ ਸਟਾਈਲ ਵੀ ਬਣਾਉਂਦੇ ਹੋਗੇ।
ਉਹ ਗੱਲਾਂ ਹੁਣ ਪਿੱਛੀਆਂ ਰਹਿ ਗਈਆਂ, ਜਦੋਂ ਮੋਨੇ ਸੀਗੇ ਸਾਰਾ ਕੁਝ ਕਰਦੇ ਰਹੇ ਆ, ਠੀਕ ਹੈ ਨਾ। ਤੇ ਉਸ ਤੋਂ ਬਾਅਦ 'ਚ ਜਦੋਂ ਕੇਸ ਧਾਰਨ ਕੀਤੇ ਆ, ਕੇਸ ਧਾਰਨ ਤੋਂ ਪੱਗ ਬੰਨਣੀ ਸ਼ੁਰੂ ਕਰ ਲਈ ਤੇ ਦਮਾਲਾ ਸਜਾਉਂਦਾ ਹੁੰਦਾ ਸੀ ਗੋਲ। ਉਹ ਤੋਂ ਬਾਅਦ ਚ ਜਦੋਂ ਨਾ ਲੋਕਡਾਊਨ ਲੱਗਾ ਇੱਥੇ, ਲੋਕਡਾਊਨ 'ਚ ਅਸੀਂ ਇੱਥੇ ਹੀ ਸੀਗੇ, ਦਰਬਾਰ ਸਾਹਿਬ ਦਰਸ਼ਨ ਕਰਨ ਆਏ ਹੋਏ ਸੀਗੇ। ਇਹਨਾਂ ਨੇ ਇੱਥੋਂ ਫਿਰ ਕਹਿ ਦਿੱਤਾ ਸੀ ਵੀ ਅਸੀਂ ਜ਼ਿਆਦਾਤਰ ਰੱਖ ਨਹੀਂ ਸਕਦੇ, ਹਨਾ। ਫਿਰ ਅਸੀਂ ਇੱਥੋਂ ਬਾਬਾ ਨੋਧ ਸਿੰਘ ਸਮਾਧੇ ਚਲੇ ਗਏ ਸੀਗੇ। ਬਾਬਾ ਨੋਧ ਸਿੰਘ ਸਮਾਧੇ ਬਾਬਾ ਗੱਜਣ ਸਿੰਘ ਉਹਨਾਂ ਨਾਲ ਬਚਨ ਕੀਤਾ, ਕਹਿੰਦੇ ਕੋਈ ਗੱਲ ਨਹੀਂ। ਬਾਬਾ ਗੱਜਣ ਸਿੰਘ ਉਹਨਾਂ ਕਮਰਾ ਦੇ ਦਿੱਤਾ ਸਾਨੂੰ, ਅਸੀਂ ਉੱਥੇ ਰਹਿਣ ਲੱਗ ਪਏ। ਤੇ ਉਸ ਤੋਂ ਬਾਅਦ ਮਹਾਂਪੁਰਖਾਂ ਨੇ ਕਿਰਪਾ ਇੰਨੀ ਕੁ ਕੀਤੀ ਆ ਨਾ ਵੀ ਉਹਦਾ ਮੈਂ ਦੇਣ ਨਹੀਂ ਦੇ ਸਕਦਾ ਸੱਚੇ ਪਾਤਸ਼ਾਹ ਦੇ ਗਾੜੀ। ਬਾਬਾ ਗੱਜਣ ਸਿੰਘ ਮਹਾਂਪੁਰਖ ਜਿਹੜੇ ਨੇ ਇਸ ਟਾਈਮ ਸੱਚਖੰਡ ਬੈਠੇ ਨੇ, ਤੇ ਹੁਣ ਬਾਬਾ ਜੋਗਾ ਸਿੰਘ ਜੀ ਮੁਖੀ ਆ, ਉਹਨਾਂ ਦੀ ਵੀ ਬੜੀ ਕਿਰਪਾ ਹੈ। ਤਾਂ ਜਿਹੜਾ ਕੰਮ ਚੱਲਣ ਡਿਆ ਉਹਨਾਂ ਦੇ ਸਦਕੇ ਚੱਲਣ ਡਿਆ ਜੀ।
ਤੇ ਬਾਬਾ ਜੀ ਮੈਨੂੰ ਇਹ ਦੱਸੋ, ਜਦੋਂ ਚਿੱਟਾ ਪੀਂਦੇ ਸੀ, ਦਾਰੂ ਪੀਂਦੇ ਸੀ ਜਾਂ ਡੋਡੇ ਸੀ, ਬਹੁਤ ਸਾਰੇ ਨਸ਼ਿਆਂ ਦੇ ਨਾਮ ਲੈ ਤੇ ਤੁਸੀਂ, ਤੁਹਾਡੇ ਤੇ ਬੁਰੇ ਹਾਲਾਤ ਹੁੰਦੇ ਸੀ, ਪਰਿਵਾਰ ਦੇ ਕੀ ਹਾਲਾਤ ਬੀਤਦੀ ਸੀ? ਨੌਜਵਾਨ ਮੁੰਡਾ ਹੋਵੇ ਤੇ ਚਿੱਟੇ ਦੇ ਆਦੀ ਹੋਇਆ ਹੋਵੇ, ਦਾਰੂ ਦਾ ਆਦੀ ਹੋਇਆ ਹੋਵੇ, ਪਰਿਵਾਰ ਤੇ ਕੀ ਬੀਤਦੀ ਸੀ ਉਸ ਵੇਲੇ, ਮਾਂ-ਬਾਪ ਦੇ ਕੀ ਹਾਲਾਤ ਬਣਦੇ ਸੀ?
ਮਾਂ ਬਾਪ ਦੇ ਹਾਲਾਤ ਕੀ ਦੱਸਾਂ, ਮੈਂ ਵੈਸੇ ਮਾਂ ਬਾਪ ਤੋਂ ਅਲੱਗ ਸੀਗਾ। ਮਾਂ ਬਾਪ ਇੱਕ ਸਾਈਡ ਤੇ ਰਹਿੰਦੇ ਸੀ। ਡੈਡੀ ਮੇਰੇ ਤਾਂ ਤਕਰੀਬਨ ਅਠਾਰਾਂ ਉੱਨੀ ਸਾਲ ਹੋ ਗਏ ਪੂਰੇ ਹੋਏ ਨੂੰ। ਛੋਟਾ ਭਰਾ ਸੀਗਾ, ਡੈਡੀ ਸੀਗਾ, ਛੋਟਾ ਭਰਾ ਬਾਹਰ ਚੱਲਿਆ ਸੀਗਾ, ਪੈਸੇ ਲੈ ਕੇ ਆਉਂਦੇ ਪਏ ਸੀ, ਉਹ ਪੂਰੇ ਹੋ ਗਏ ਸੀਗੇ। ਤੇ ਪਰਿਵਾਰ ਹੁੰਦਾ ਸੀਗਾ ਤੇ ਪਰਿਵਾਰ ਉਡੀਕਦਾ ਰਹਿੰਦਾ ਹੁੰਦਾ ਸੀ ਵੀ ਕਦੋਂ ਆਊਗਾ, ਕਿਤੇ ਰਾਹ 'ਚ ਮਰ ਮੁੱਕ ਨਾ ਜਾਵੇ, ਕਿਤੇ ਡਿੱਗ ਨਾ ਜਾਵੇ। ਉਹ ਤੁਹਾਨੂੰ ਪਤਾ ਇਹ ਹਾਲਾਤ ਹੁੰਦੇ ਆ ਵੀ ਪਤਾ ਨਹੀਂ ਕਿੱਥੇ ਡਿੱਗ ਜਾਣਾ, ਕੀ ਹੋ ਜਾਣਾ, ਹਨਾ। ਉਹ ਤੇ ਇਹ ਵਿਚਾਰੇ ਕਹਿੰਦੇ ਕੁਛ ਨਹੀਂ ਸੀ ਹੁੰਦੇ ਮੈਨੂੰ। ਮੈਂ ਇੰਨਾ ਕਹਾਂ ਵੀ ਮੈਂ ਜਿਹੜਾ ਕੀਤਾ ਵਾ ਕੀਤਾ, ਲੱਖ ਵਾਰੀ ਕੀਤਾ, ਪਰ ਆਪਦੇ ਪਰਿਵਾਰ ਤੇ ਅਜੇ ਤੱਕ ਹੱਥ ਨਹੀਂ ਸੀ ਚੱਕਿਆ। ਲੋਕੀ ਬਹੁਤ ਕੁਛ ਕਰਦੇ ਨੇ, ਪਰ ਮੈਂ ਨਾ ਭਾਂਡਾ ਵੇਚਿਆ, ਨਾ ਕੁਛ ਵੇਚਿਆ ਤੇ ਨਾ ਪਰਿਵਾਰ ਨੂੰ ਕਦੀ ਕੁਛ ਕਿਹਾ ਹੈਗਾ। ਹਾਂਜੀ।
ਤੇ ਵਿਆਹ ਹੋ ਗਿਆ ਸੀ ਉਦੋਂ ਜਦੋਂ ਚਿੱਟਾ ਚੁੱਟਾ ਪੀਂਦੇ ਸੀ?
ਮੈਰਿਜ ਤੋਂ ਬਾਅਦ ਚ ਸ਼ੁਰੂ ਕੀਤਾ।
ਅੱਛਾ, ਮੈਰਿਜ ਤੋਂ, ਵਿਆਹ ਤੋਂ ਬਾਅਦ ਹੀ ਪੀਣਾ ਸ਼ੁਰੂ ਹੋਏ।
ਹਾਂਜੀ, ਬਾਅਦ ਵਿਆਹ ਹੁਣ ਸਤਾਰਾਂ ਅਠਾਰਾਂ ਸਾਲ, ਅਠਾਰਾਂ ਉੱਨੀ ਸਾਲ ਹੋ ਗਏ ਮੈਰਿਜ ਨੂੰ ਸਾਡੀ ਨੂੰ, ਠੀਕ ਹੈ ਨਾ। ਤੇ ਹੁਣ ਮੈਨੂੰ ਤੇਰਾਂ ਸਾਲ ਹੋ ਗਏ ਛੱਡੇ ਨੂੰ।
ਤੇ ਸਬੱਬ ਕਿਵੇਂ ਬਣਿਆ, ਮੋੜ ਕਿਵੇਂ, ਵ- ਵਾਪਸੀ ਕਿਵੇਂ ਹੋਈ ਤੁਹਾਡੀ? ਕਿਉਂਕਿ ਬਹੁਤ ਅੰਦਰ ਜੇ ਮੁਸ਼ਕਿਲ ਹੋ ਜਾਂਦਾ ਜਿਹੜਾ ਵੜ ਜਾਂਦਾ ਇਹਨਾਂ ਚੀਜ਼ਾਂ ਦੇ ਵਿੱਚ, ਇਹ ਉਹ ਦਲਦਲ ਆ ਜਿੱਥੋਂ ਬਾਹਰ ਨਹੀਂ ਆਇਆ ਜਾਂਦਾ। ਤੇ ਤੁਹਾਡਾ ਸਬੱਬ ਕਿਵੇਂ ਬਣ ਗਿਆ, ਕਿਸ ਤਰ੍ਹਾਂ ਰੱਬ ਦੀ ਮਿਹਰ ਹੋਈ, ਕਿਸ ਤਰ੍ਹਾਂ ਉਸ ਰੱਬ ਨੇ ਤੁਹਾਨੂੰ ਬਾਣੀ ਨਾਲ ਜੋੜ ਲਿਆ? ਕੀ ਕਿਹੜਾ ਜਿਹਾ ਸਮਾਂ ਸੀ ਜਿਹਨੇ ਤੁਹਾਨੂੰ ਇੰਨਾ ਬਦਲਾਵ ਦਾ?
ਵੇਖੋ ਜੀ, ਜਦੋਂ ਮੈਂ ਇੱਥੇ ਆਇਆ ਸੀ ਨਾ ਦਰਬਾਰ ਸਾਹਿਬ ਮੱਥਾ ਟੇਕਣ, ਇਹ ਪਰਿਵਾਰ ਸਮੇਤ ਹੀ ਆਏ ਸੀ, ਅਰਦਾਸਾਂ ਕਰਦੇ ਹੁੰਦੇ ਵੀ ਸੱਚੇ ਪਾਤਸ਼ਾਹ ਕਿਤੇ ਮੋੜੇ। ਉਦੋਂ ਮੇਰੇ ਕੋਲ ਸੀਗਾ, ਇਸ਼ਨਾਨ ਕਰਨ ਲੱਗੇ ਸੀ ਤੇ ਇਸ਼ਨਾਨ ਕਰਨ ਲੱਗਿਆ ਮੈਂ ਇਹਨਾਂ ਨੂੰ ਆਖਿਆ ਵੀ ਇੱਕ ਮਿੰਟ ਆਇਆ ਮੈਂ। ਇਹਨਾਂ ਦੇ ਮਨ 'ਚ ਇਹੀ ਸੀ ਵੀ ਇਹਨੂੰ ਤੋੜ ਤੋੜ ਲੱਗੀ ਆ, ਹੁਣ ਕਰਨ ਚੱਲਿਆ। ਪਰ ਇਹਨਾਂ ਨੂੰ ਨਹੀਂ ਮੈਂ ਦੱਸਿਆ ਮੈਂ ਛੱਡਤਾ। ਮੈਂ ਆਇਆ, ਮੈਂ ਬਾਹਰ ਨਾਲੀ 'ਚ ਸਿੱਟਤਾ। ਮੈਂ ਇੱਕੋ ਗੁਰੂ ਰਾਮਦਾਸ ਦੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਵੀ ਦਾਤਿਆ, ਜੇ ਤੂੰ ਦੁਨੀਆ ਤੇ ਹੈਗਾ ਨਾ, ਆ ਤੇਰੇ ਦਰ ਤੇ ਆਣ ਕੇ ਛੱਡਿਆ ਮੈਂ, ਤੇ ਇਹਦੇ ਵੱਲ ਮੂੰਹ ਨਾ ਕਰਾਂ ਹੁਣ ਕਦੀ ਵੀ। ਮਹਾਰਾਜ ਨੇ ਕਿਰਪਾ ਇੰਨੀ ਕੁ ਕੀਤੀ, ਸੇਵਾ ਕਰਨ ਲੱਗ ਪਏ, ਇੱਧਰ ਧਿਆਨ ਨਹੀਂ ਜਾਂਦਾ ਹੁੰਦਾ। ਰਾਤ ਨੂੰ ਨੀਂਦ ਵੀ ਆਉਂਦੀ ਸੀ, ਸਵੇਰ ਦਾ ਥੱਕੇ ਹੋਣਾ, ਰਾਤ ਨੂੰ ਨੀਂਦ ਆ ਜਾਣੀ। ਇਸ ਤੋਂ ਬਾਅਦ ਚ ਸੱਚਖੰਡ ਸੇਵਾ ਸ਼ੁਰੂ ਕਰਤੀ। ਉੱਥੇ ਬਜ਼ੁਰਗ ਸੀਗਾ ਇੱਕ, ਬਜ਼ੁਰਗ ਕਹਿੰਦਾ ਵੀ ਪੁੱਤਰਾ ਵੀ ਆਪਾਂ ਇੱਕ ਅਰਦਾਸ ਕਰਨੀ ਹੈ। ਮੈਂ ਕਿਹਾ ਜੀ ਕਰੋ। ਕਹਿੰਦਾ ਅੱਜ ਤੋਂ ਬਾਅਦ ਤੁਸੀਂ ਨਾਈ ਦੀ ਦੁਕਾਨ ਤੇ ਨਹੀਂ ਜਾਣਾ। ਮੈਂ ਕਿਹਾ ਵੀ ਵੇਖੋ, ਮੈਂ ਉਹਨਾਂ ਨੂੰ ਇੱਕੋ ਗੱਲ ਕਹੀ, ਮੈਂ ਕਿਹਾ ਪਾਤਸ਼ਾਹ ਵੇਖੋ ਮੇਰੇ ਹੱਥ ਵੱਸ ਨਹੀਂ ਹੈਗਾ, ਅਰਦਾਸ ਕਰ ਦਿਓ ਤੁਸੀਂ, ਠੀਕ ਹੈ ਨਾ, ਮਹਾਰਾਜ ਨੇ ਚਾਹਿਆ ਤਾਂ ਹੋ ਜਾਊਗਾ। ਉਹਨਾਂ ਨੂੰ ਰਾਤ ਨੂੰ ਬਾਰਾਂ ਕੁ ਵਜੇ ਹੋਏ ਸੀਗੇ, ਬਾਰਾਂ ਵਜੇ ਅਰਦਾਸ ਹੁੰਦੀ ਆ ਅਕਾਲ ਤਖਤ ਸਾਹਿਬ ਰਾਤ ਦੀ ਜਿਹੜੀ ਸੇਵਾ ਤੋਂ ਬਾਅਦ ਚ। ਉਹ ਜਦੋਂ ਅਰਦਾਸ ਹੋਈ ਆ, ਅਰਦਾਸ 'ਚ ਉਹਨਾਂ ਨੇ ਨਾਂ ਲਿਆ, ਮਹਾਰਾਜ ਨੇ ਇਹੋ ਜਿਹੀ ਕਿਰਪਾ ਕੀਤੀ, ਮੇਰਾ ਉੱਧਰ ਧਿਆਨ ਧਿਆਨ ਹੀ ਨਹੀਂ ਗਿਆ ਕਦੇ। ਹਾਂਜੀ, ਮਹਾਰਾਜ ਨੇ ਬਦਲਿਆ, ਇਸ ਟਾਈਮ ਵੀ ਉਹੀ ਬਦਲਣ ਡਿਆ ਵਾ ਸੱਚੇ ਪਾਤਸ਼ਾਹ।
ਰਾਤੋਂ ਰਾਤ ਹੀ ਜੀਵਨ ਬਦਲ ਗਿਆ।
ਬਹੁਤ ਕੁਛ ਦਿੱਤਾ ਸੱਚੇ ਪਾਤਸ਼ਾਹ ਨੇ ਇਸ ਨੇ। ਲੋਕੀ ਕਹਿੰਦੇ ਨਾ ਨਹੀਂ ਮਿਲਦਾ, ਮੈਂ ਕਹਿੰਦਾ ਤਲੀ ਤੇ ਸਰੋਂ ਜਮਾਈ ਹੋਈ ਆ।
ਜਿਹੜੀ ਚਿੱਟੇ ਦੀ ਪੁੜੀ ਸੁੱਟੀ ਸੀ, ਉਹ ਦਿਲ ਚ ਆਇਆ ਨਹੀਂ ਕਿ ਵਾਪਸ ਜਾਵਾਂ, ਉਹਨੂੰ ਚੀਜ਼ ਨੂੰ ਜੇਬ ਚ ਪਾ ਲਿਆਵਾਂ ਜਿਹੜੀ ਬਾ- ਬਾ- ਬਾਹਰ ਸੁੱਟ ਆਇਆ? ਕਿਉਂਕਿ ਜ- ਜਿਹੜਾ ਆਦੀ ਹੁੰਦਾ ਉਹਨੂੰ ਤਾਂ ਇਹ ਹੁੰਦਾ ਕਿ ਯਾਰ ਮੇਰੀ ਚੀਜ਼ ਉੱਥੇ ਪਈ ਹੈ, ਵਾਪਸ ਲੈ ਹੀ ਆਵਾਂ, ਉੱਥੇ ਪਈ ਹੋਣੀ ਹੈ। ਮਨ ਦੇ ਵਿੱਚ ਵਿਚਾਰ ਨਹੀਂ ਆਇਆ ਕਿ ਮੈਂ ਉਹ ਚੀਜ਼ ਵਾਪਸ ਲਿਆਵਾਂ?
ਕਦੀ ਨਹੀਂ ਖਾਲਸਾ ਜੀ, ਕਦੀ ਵੀ ਨਹੀਂ ਉਸ ਦਾ ਵਿਚਾਰ ਆਇਆ ਵੀ ਹਾਂ ਵੀ ਮੈਂ ਉਸ ਪਾਸੇ ਨੂੰ ਜਾਵਾਂ। ਗੁਰੂ ਰਾਮਦਾਸ ਨੇ ਇੰਨੀ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ। ਹਾਂਜੀ, ਬਾਪੂ ਖੰਡੇ ਵਾਲੇ ਦੀ ਸੇਵਾ ਕਰਦੇ ਹੁੰਦੇ ਸੀ, ਬਾਪੂ ਖੰਡੇ ਵਾਲੇ ਦੀ ਬੜੀ ਕਿਰਪਾ।
ਦੁਨੀਆ ਤੇ ਕਈ ਕਈ ਕਹਿੰਦੇ ਆ ਵੀ ਇੱਥੋਂ ਕੁਛ ਨਹੀਂ ਮਿਲਦਾ, ਜੇ ਆਪਾਂ ਸੱਚੀ ਨੀਤ ਸੱਚੀ ਨੀਤ ਨਾਲ ਨਾ ਆਵਾਂਗੇ ਤਾਂ ਆਪਾਂ ਨੂੰ ਕਿੱਥੋਂ ਮਿਲੂ? ਠੀਕ ਹੈ ਨਾ? ਇੱਥੇ ਆਪਣਾ ਆਪ ਗਵਾਉਣਾ ਪੈਂਦਾ, ਫੇਰ ਮਹਾਰਾਜ ਦਿੰਦਾ, ਜੀਵਨ ਲੇਖੇ ਲਾਉਣਾ ਪੈਂਦਾ, ਫੇਰ ਮਿਲਦਾ ਬਾਈ, ਸੌਖਾ ਨਹੀਂ ਮਿਲਦਾ। ਉਹ ਵੀ ਜਦੋਂ ਦੇਣ ਤੇ ਆਉਂਦਾ ਨਾ ਤੇ ਖੁੱਲਾ ਗੱਫਾ ਦਿੰਦਾ ਵਾ, ਤਾਂ ਪਰ ਇੱਕ ਲਈ ਨੱਕ ਨਾਲ ਲੀਕਾਂ ਕਢਾਉਂਦਾ ਚੰਗੀ ਤਰ੍ਹਾਂ। ਸੌਖਾ ਨਹੀਂ ਮਿਲਿਆ ਬਾਈ ਆਪਾਂ ਨੂੰ। ਮਹਾਰਾਜ ਨੇ ਦੋ ਮਹੀਨੇ ਮੰਗਵੇਂ ਕੱਪੜੇ ਪਾਏ ਆ, ਦੋ ਮਹੀਨੇ ਕਹਤਾ ਸੌਰੀ, ਦੋ ਸਾਲ ਇੰਨੀਆਂ ਤੰਗੀਆਂ ਕੱਟੀਆਂ, ਸੌਖਾ ਨਹੀਂ ਇੰਨਾ ਕੁਝ ਮਿਲਿਆ। ਸੇਵਾ ਕਰਦੇ ਸੀਗੇ, ਇੱਕੋ ਗੱਲ ਹੁੰਦੀ, ਸੱਚਾ ਪਾਤਸ਼ਾਹ ਤੇਰੇ ਆ ਹੁਣ, ਤੇ ਦੇ ਦੇਂਗਾ ਤਾਂ ਵੀ ਠੀਕ ਆ, ਨਹੀਂ ਤਾਂ ਮਾਰ ਲੇਗਾ ਉਹ ਫਿਰ ਤੇਰਾ ਕੁਛ। ਦੋ ਸਾਲ ਮਹਾਰਾਜ ਨੇ ਇਹੋ ਜਿਹੇ ਹਾਲਾਤ ਦਿਖਾਏ ਵੀ ਛੱਡ ਗੱਲਾਂ ਦੇ, ਤੇ ਜਦੋਂ ਦੇਣ ਲੱਗਾ ਤੇ ਫਿਰ ਗੱਫੇ ਇੰਨੇ ਕੁ ਦਿੱਤੇ ਮਨਾ ਬੇਹਿਸਾਬੇ।
ਮਤਲਬ ਇਮਤਿਹਾਨ ਵੀ ਪੂਰਾ ਲਿਆ ਰੱਬ ਨੇ ਕਿ ਇਮਤਿਹਾਨ ਤੋਂ ਪਾਸ ਹੋਣਾ ਜਿਹੜਾ ਉਹੀ ਪਾਸ ਹੋ ਪਾਉਂਦਾ ਜਿਹੜਾ ਇਮਤਿਹਾਨ ਦੇ ਵਿੱਚ ਪੇਪਰ ਦਿੰਦਾ ਹੈ।
ਪੂਰਾ ਪੂਰਾ ਬਾਈ, ਬਿਲਕੁਲ ਬਿਲਕੁਲ ਖਾਲਸਾ ਜੀ। ਹੁਣ ਆਪਾਂ ਸਾਲ ਇੱਕ ਪੜ੍ਹਦੇ ਆ ਹਨਾ, ਇਮਤਿਹਾਨ ਚੋਂ ਬੱਚਾ ਉਹੀ ਪਾਸ ਹੁੰਦਾ ਜਿਹੜਾ ਪੜ੍ਹਿਆ ਹੁੰਦਾ ਵਾ। ਜਿਹਦਾ ਪਰਚੀਆਂ ਵੱਲ ਧਿਆਨ ਆ ਉਹ ਤਾਂ ਫਿਰ ਤੈਨੂੰ ਪਤਾ ਵੀ ਹੋਇਆ ਨਾ ਹੋਇਆ ਇੱਕ ਬਰਾਬਰ ਆ ਹਨਾ। ਜਦੋਂ ਆਪਾਂ ਧਿਆਨ ਉਹਦੇ ਵੱਲ ਧਰਾਂਗੇ, ਪੜਾਂਗੇ, ਤੇ ਫੇਰ ਹੀ ਪਾਸ ਹੋਵਾਂਗੇ ਨਾ। ਗੱਲ ਤਾਂ ਫੇਰ ਹੀ ਬਣਦੀ ਆ ਜੇ ਪੜਾਂਗੇ ਤਾਂ।
ਬਾਬਾ ਜੀ, ਇਹ ਦੱਸੋ, ਜਦੋਂ ਵਿਆਹ ਹੋ ਗਿਆ, ਦਾਰੂ ਪੀਣੀ, ਚਿੱਟਾ ਪੀਣਾ, ਪਰਿਵਾਰ ਦੇ ਵਿੱਚ ਆਉਣਾ, ਤੁਸੀਂ ਦੱਸਿਆ ਕਿ ਵਧੀਆ ਚੱਲ ਰਿਹਾ ਤੇ ਅਜੇ ਤਾਈਂ ਪਰਿਵਾਰ ਦੇ ਹੱਥ ਨਹੀਂ ਚੱਕਿਆ ਤੁਸੀਂ, ਇਹ ਤਾਂ ਬਹੁਤ ਵਧੀਆ ਚੀਜ਼ ਹੈ। ਪਰ ਹੁੰਦਾ ਸੀ ਇਸ ਤਰ੍ਹਾਂ ਕਿ ਮੈਂ ਅੱਜ ਪਰਿਵਾਰ ਤੋਂ ਦੂਰ ਹੋ ਜਾ ਬਾਈ, ਹੁਣ ਚਿੱਟਾ ਜਾਂ ਦਾਰੂ ਹੀ ਮੇਰਾ ਜੀਵਨ ਹੈ, ਪਰਿਵਾਰ ਨੂੰ ਦੂਰੀ ਬਣਾਉਣ ਦਾ ਮਨ ਦੇ ਵਿੱਚ ਆਉਂਦਾ ਸੀ ਕਿਸੇ ਵੇਲੇ?
ਨਹੀਂ, ਦੂਰੀ ਬਣਾਉਣ ਤਾਂ ਨਹੀਂ ਆਉਂਦਾ ਕਦੀ ਵੀ। ਇਹ ਜਾਣੀ ਕਿ ਆਜ਼ਾਦ ਆਜ਼ਾਦ ਸੀਗੇ, ਆਜ਼ਾਦ ਪੰਛੀ ਜਿਹਨੂੰ ਕਹਿ ਦਿੰਦੇ ਹਨਾ, ਆਪਦੀ ਮਰਜ਼ੀ ਨਾਲ ਜਾਣਾ, ਆਪਦੀ ਮਰਜ਼ੀ ਨਾਲ ਆਉਣਾ। ਤੇ ਪਰ ਇੰਨਾ ਕੁ ਡੱਕਦੇ ਹੁੰਦੇ ਸੀ ਬੱਚੇ ਵੀ ਵੀ ਛੱਡ ਦੇ, ਠੀਕ ਹੈ ਨਾ। ਗੁੜੀਆ ਮੇਰੀ ਹਰਮੀਤ ਆ, ਉਹ ਮੇਰਾ ਹੱਦ ਤੋਂ ਵੱਧ ਕੇ ਕਰਦੀ ਹੈ। ਮੈਂ ਕਹਿੰਦਾ ਹਰ ਧੀ ਆਪਦੇ ਬਾਪ ਦਾ ਕਰਦੀ ਆ, ਪਰ ਉਹ ਇੱਕੋ ਅਰਦਾਸਾਂ ਕਰਦੇ ਹੁੰਦੀ, ਸੱਚੇ ਪਾਤਸ਼ਾਹ ਮੇਰੇ ਪਿਓ ਨੂੰ ਮੋੜ ਦੇ, ਤੇ ਮੁੜੇ ਵੀ ਆ।
ਕਿੰਨੇ ਸਾਲ ਦੀ ਸੀ ਬੇਟੀ ਉਦੋਂ ਤੁਹਾਡੀ, ਜਿਹੜੀ ਛੋਟੀ ਬੇਟੀ ਅਰਦਾਸਾਂ ਕਰਦੀ ਸੀ ਰੱਬ ਵਾਸਤੇ ਕਿ ਮੇਰੇ ਬਾਪੂ ਨੂੰ ਵਾਪਸ ਮੋੜ ਦੇ ਉਹਨਾਂ ਰਾਹਾਂ ਤੋਂ, ਜਿਹਨਾਂ ਰਾਹਾਂ ਤੇ ਉਹ ਚੱਲ ਰਿਹਾ ਉਹ ਰਾਹ ਮਾੜੇ ਨੇ? ਕਿੰਨੇ ਸਾਲ ਦੀ ਸੀ ਬੇਟੀ?
ਤਕਰੀਬਨ ਅੱਠ ਕੁ ਸਾਲ ਦੀ ਸੀ। ਹਾਂਜੀ, ਨਿੱਕੀ ਸੀਗੀ।
ਤੁਹਾਨੂੰ ਤਰਸ ਆਉਂਦਾ ਹੁੰਦਾ ਸੀ ਆਪਣੀ ਬੇਟੀ ਦੇ? ਕਿਉਂਕਿ ਇਹ ਬੰਦਾ ਉਸ ਸਰੂਰ ਦੇ ਵਿੱਚ ਹੁੰਦਾ, ਸ਼ਾਇਦ ਉਹਨੂੰ ਭੁੱਲ ਜਾਂਦਾ ਆਪਣੇ ਬੱਚੇ ਜਾਂ ਬੀਵੀ ਜਾਂ ਮਾਂ ਪਿਓ ਨੂੰ। ਤੁਹਾਨੂੰ ਤਰਸ ਆਉਂਦਾ ਸੀ ਆਪਣੀ ਬੇਟੀ ਦੇ ਦਿਲ ਦੇ ਵਿੱਚੋਂ ਕਿ ਮੈਂ ਯਾਰ ਬੱਚਿਆਂ ਵਾਲਾ ਵਾਂ, ਵਾਪਸ ਮੁੜਨਾ ਆਪਾਂ?
ਨਹੀਂ, ਬਹੁਤ ਆਉਂਦਾ ਹੁੰਦਾ ਸੀ। ਹੁਣ ਆਪਣੇ ਸਾਹਮਣੇ ਬੱਚਾ ਆਪਣਾ ਬੈਠਾ ਹਨਾ, ਬੱਚਾ ਆਪਾਂ ਨੂੰ ਕੁਝ ਸਮਝਾਉਂਦਾ ਵਾ, ਬੰਦਾ ਉਹੀ ਸਮਝਦਾ ਬਾਈ ਜਿਹੜਾ ਪਰਿਵਾਰ ਨੂੰ ਧਿਆਨ ਦਿੰਦਾ ਹੋਵੇ ਹਨਾ। ਮੈਂ ਧਿਆਨ ਹੁੰਦਾ ਸੀ ਪਰਿਵਾਰ ਵੱਲ, ਪਰ ਮੈਂ ਉਹਦੀ ਗੱਲ ਤੇ ਅਸਰ ਕਰਦਾ ਹੁੰਦਾ ਸੀਗਾ, ਤੇ ਪਰ ਸਵੇਰੇ ਫੇਰ ਉਹੀ ਹਾਲਾਤ ਹੋ ਜਾਂਦੇ ਸੀ। ਰਾਤ ਨੂੰ ਅਸਰ ਕਰਨਾ, ਸਵੇਰੇ ਭੁੱਲ ਜਾਣਾ। ਤੇ ਪਰ ਉਹਨਾਂ ਦੀ ਅਰਦਾਸਾਂ ਨੇ ਤਾਰਿਆ ਇਹ ਆ। ਹਾਂ, ਇਹਨਾਂ ਨੇ ਸੇਵਾ ਨਹੀਂ ਛੱਡੀ ਬਾਪੂ ਖੰਡੇ ਵਾਲੇ ਦੀ।
ਇਹ ਬਾਬਾ ਜੀ, ਜੀਵਨ ਬਰਬਾਦ ਕਰਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਹਦਾ ਮੰਨਦੇ, ਯਾਰਾਂ ਦੋਸਤਾਂ ਦਾ ਜਾਂ ਆਪਣਾ ਹੀ?
ਵੇਖੋ ਜੀ, ਮੈਂ ਯਾਰਾਂ ਦੋਸਤਾਂ ਨੂੰ ਕੁਛ ਨਹੀਂ ਕਹਿੰਦਾ। ਹੁਣ ਆਪਣੇ ਅਗਾੜੀ ਕੋਈ ਚੀਜ਼ ਪਈ ਆ, ਲਾ ਲਓ ਕੁਝ ਵੀ ਪਿਆ, ਜ਼ਹਿਰ ਦੀ ਪੁੜੀ ਪਈ ਜਾਂ ਕੁਝ ਵੀ ਪਿਆ ਹਨਾ, ਜਿਹੜਾ ਮਰਜ਼ੀ ਕਹੀ ਜਾਵੇ, ਮਨ ਤਾਂ ਆਪਣਾ ਕਰੂਗਾ ਤਾਂ ਫੇਰ ਹੀ ਖਾਵਾਂਗੇ ਨਾ। ਹੁਣ ਦਾਰੂ ਦੀ ਬੋਤਲ ਪਈ ਆ, ਪੰਜ ਛੇ ਜਣੇ ਬੈਠੇ ਨੇ, ਤਿੰਨ ਜਣੇ ਪੀਣ ਡਏ ਨੇ, ਤਿੰਨ ਜਣੇ ਉਦਾਂ ਹੀ ਬੈਠੇ ਆ ਹਨਾ। ਹੁਣ ਤਿੰਨਾਂ ਜਣਿਆਂ ਚੋਂ ਜਿਹਦਾ ਮਨ ਕਰੂਗਾ ਪੀਊਗਾ ਤਾਂ ਉਹੀ ਨਾ, ਧੱਕੇ ਨਾਲ ਤਾਂ ਕੋਈ ਮੂੰਹ 'ਚ ਨਹੀਂ ਪਾਉਂਦਾ ਹੈਗਾ। ਠੀਕ ਹੈ, ਧੱਕੇ ਨਾਲ ਕੋਈ ਨਹੀਂ ਵੀਰੇ ਪਾਉ- ਮੂੰਹ 'ਚ ਪਾਉਂਦਾ। ਯਾਰਾਂ ਦੋਸਤਾਂ ਦਾ ਕਸੂਰ ਨਹੀਂ, ਕਸੂਰ ਮੇਰਾ ਆਪਦਾ ਹੀ ਹੈ। ਮੈਂ ਤਾਂ ਸ਼ੌਂਕ ਨੂੰ ਲਾਇਆ, ਆਪਦੇ ਨੂੰ ਸ਼ੌਂਕ ਨੂੰ ਪੀਤਾ, ਸ਼ੌਂਕ 'ਚ ਬਰਬਾਦ ਹੋਣ ਲੱਗਾ ਹੈਗਾ।
ਤੇ ਉਦੋਂ ਫਿਰ ਅੱਜ ਤਾਂ ਤੁਸੀਂ ਪਰੌਂਠਿਆਂ ਦੀ ਰੇਹੜੀ ਲਾ ਰਹੇ ਆ, ਤੁਹਾਡਾ ਜੀਵਨ ਸਾਥੀ ਤੁਹਾਡਾ ਸਾਥ ਦੇ ਰਿਹਾ, ਤੇ ਜਦੋਂ ਮੋਨੇ ਸੀ ਜਾਂ ਦਾਰੂ ਪੀਂਦੇ ਸੀ ਜਾਂ ਚਿੱਟਾ ਪੀਂਦੇ ਸੀ, ਉਦੋਂ ਫਿਰ ਪਰਿਵਾਰ ਚਲਾਉਣ ਵਾਸਤੇ ਕੀ ਮਿਹਨਤ ਕਰਦੇ ਸੀ?
ਵੇਖੋ ਜੀ, ਮਿਹਨਤ ਉਦੋਂ ਵੀ ਇਹ ਪੂਰੀ ਕਰਦੀ ਸੀ।
ਨਹੀਂ, ਤੁਹਾਡੇ ਬਾਰੇ ਪੁੱਛ ਰਿਹਾ ਮੈਂ।
ਮੇਰੇ ਬਾਰੇ?
ਹਾਂ,
ਹਾਂ, ਮੈਂ ਤਾਂ ਹੋਰ ਇਦਾਂ ਹੀ ਜਿੱਦਾਂ ਕੰਮ ਕਰਦੇ ਆ ਆਪਾਂ ਹੁਣ ਕੋਈ ਵੀ ਕੰਮ ਲਾ ਲਓ।
ਕਿਹੜੀ ਚੀਜ਼ ਦਾ? ਹੂੰ।
ਮੈਂ ਹਲਵਾਈ ਦਾ ਵੀ ਕੰਮ ਕਰਦਾ ਸੀਗਾ, ਠੀਕ ਹੈ, ਟੇਲਰ ਦਾ ਵੀ ਕੰਮ ਕਰਦਾ ਸੀ, ਰਾਜਗਿਰੀ ਦਾ ਵੀ ਕੰਮ ਕਰਦਾ ਸੀ, ਲੱਕੜੀ ਦਾ ਵੀ ਕੰਮ ਕਰਦਾ ਸੀ, ਹਨਾ। ਜਿਹੜਾ ਕੰਮ ਮਿਲ ਗਿਆ ਕਰ ਲੈਣਾ। ਹਾਂਜੀ
ਤੇ ਬਾਬਾ ਜੀ, ਜੀਵਨ ਦੇ ਵਿੱਚ ਬਦਲਾਅ ਵੱਡਾ ਆ ਗਿਆ। ਬਾਣੀ ਤੇ ਬਾਣੇ ਨਾਲ ਤੇ ਉਹੀ ਜੁੜਦਾ ਜਿਸ ਤੇ ਉਸ ਰੱਬ ਦੀ ਮਿਹਰ ਹੋ ਜਾਵੇ।
ਹਾਂਜੀ ਹਾਂਜੀ
ਸੌ ਬੰਦਾ ਆਉਂਦਾ ਤੇ ਸੌ ਬੰਦੇ ਦੀ ਅਰਦਾਸਾਂ ਪੂਰੀਆਂ ਨਹੀਂ ਹੁੰਦੀਆਂ। ਜਦੋਂ ਅਰਜੀ ਲਾਈ ਜਾਂਦੀ ਹੈ ਤਾਂ ਅਰਜੀ ਦੀ ਵਾਰੀ ਆਉਂਦੀ ਹੈ ਤਾਂ ਉਹ ਅਰਦਾਸ ਪੂਰੀ ਹੁੰਦੀ ਹੈ।
ਹਾਂਜੀ ਹਾਂਜੀ।
ਹੁਣ ਦੇ ਜੀਵਨ ਦੇ ਵਿੱਚ ਤੇ ਪਹਿਲਾਂ ਦੇ ਜੀਵਨ ਦੇ ਵਿੱਚ ਕੀ ਬਦਲਾਅ ਸਮਝਦੇ ਹੋ? ਹੁਣ ਦਾ ਜੀਵਨ ਜਿਹੜਾ ਵਧੀਆ ਜਾਪਦਾ ਜਾਂ ਪਹਿਲੇ ਵਾਲਾ ਜੀਵਨ ਵਧੀਆ ਜਾਪਦਾ?
ਵੇਖੋ ਜੀ, ਉਹ ਜੀਵਨ ਨੂੰ ਮੈਂ ਜੀਵਨ ਨਹੀਂ ਸਮਝਦਾ ਜਿਹੜਾ ਆਪਾਂ ਬਰਬਾਦ ਕੀਤਾ ਹਨਾ, ਉਹ ਜੀਵਨ ਨਹੀਂ ਹੁੰਦਾ। ਉਹ ਤੇ ਇੱਕ ਆਪਾਂ ਨਰਕ ਭਰੀ ਜ਼ਿੰਦਗੀ ਭੋਗ ਕੇ ਆਏ ਆ। ਜੀਵਨ ਤਾਂ ਬਾਈ ਹੁਣ ਮਿਲਿਆ ਮੈਨੂੰ, ਜਿਹੜਾ ਅੱਠ ਕੁ ਸਾਲ ਦਾ ਮੈਨੂੰ ਬਾਣਾ ਮਿਲਿਆ। ਹੁਣ ਤੜ- ਤੜਕੇ ਉੱਠਣਾ, ਤੜਕੇ ਉੱਠ ਕੇ ਇਸ਼ਨਾਨ ਕਰਕੇ ਮਹਾਰਾਜ ਦੇ ਅਗਾੜੀ ਬਹਿਣਾ। ਹੁਣ ਸਾਡੇ ਆ ਘਰ ਦੇ ਵਿੱਚ, ਪਹਿਲੋਂ ਕਦੀ ਵੀ ਮਹਾਰਾਜ ਦੀ ਸਰੂਪ ਨਹੀਂ ਹੁੰਦਾ ਹਨਾ। ਹੁਣ ਮਹਾਰਾਜ ਦੇ ਸਰੂਪ ਪਏ ਆ, ਬਾਪੂ ਖੰਡੇ ਵਾਲੇ ਦੀ ਚੌਵੀ ਘੰਟੇ ਜੋਤ ਜਾਗਦੀ ਆ ਘਰ ਦੇ ਵਿੱਚ। ਹਾਂਜੀ, ਤਾਂ ਪ- ਹੁਣ ਸਰੂਰ ਜਿਹੜਾ ਵੱਖਰਾ ਹੀ ਆ।
ਮਤਲਬ ਸਰੂਰ ਉਦੋਂ ਵੀ ਸੀ, ਪਰ ਹੁਣ ਦਾ ਸਰੂਰ ਉਹ ਰੱਬ ਦਾ ਸਰੂਰ ਹੈ। ਹੈਂ। ਉਦੋਂ ਦੂਜਾ ਸਰੂਰ ਦੇ ਵਿੱਚ ਰਹਿਣਾ, ਨਜ਼ਰਾਂ ਬੰਦ ਰਹਿਣੀਆਂ, ਹੁਣ ਜਿਹੜੀ ਰ- ਨਾਮ ਦੀ ਨਾਮ ਦਾ ਸਰੂਰ ਰਹਿੰਦਾ ਹੈ।
ਵੇਖੋ ਜੀ, ਉਹ ਜਿਹੜਾ ਸਰੂਰ ਸੀ ਉਹ ਇੱਕ ਨਸ਼ੇ ਦਾ ਸੀਗਾ, ਉਧਰ ਤਾਂਘ ਰਹਿੰਦੀ ਸੀਗੀ। ਹੁਣ ਤਾਂਘ ਜਿਹੜੀ ਮਹਾਰਾਜ ਦੀ ਹੈ, ਸੱਚੇ ਪਾਤਸ਼ਾਹ ਦੀ ਆ, ਉਹਦੇ ਨਾਲ ਜੁੜੇ ਆ ਤੇ ਇੱਕੋ ਅਰਦਾਸ ਕਰਦੇ ਆ, ਬਸ ਸੱਚੇ ਪਾਤਸ਼ਾਹ ਤੇਰੇ ਆ, ਠੀਕ ਹੈ ਨਾ। ਤੇ ਇਹਨਾਂ ਕੁ ਆਪਦੇ ਚਰਨਾਂ ਨਾਲ ਜੁੜੀ ਬਸ, ਕਿਸੇ ਦਾ ਮਾੜਾ ਨਾ ਕਰੀਏ, ਕਿਸੇ ਦਾ ਭਲਾ ਭਾਵੇਂ ਸੌ ਵਾਰੀ ਹੋ ਜਾਵੇ, ਮਹਾਰਾਜ ਮਾੜਾ ਨਾ ਕਿਸੇ ਦਾ ਕਰਾਈ ਸੱਚਾ ਪਾਤਸ਼ਾਹ।
ਬਾਬਾ ਜੀ, ਜੀਵਨ ਸਾਥੀ ਨੇ ਪੂਰਾ ਸਾਥ ਦਿੱਤਾ ਉਹਨਾਂ ਦਿਨਾਂ ਦੇ ਵਿੱਚ ਵੀ ਜਦੋਂ ਹਾਲਾਤ ਇੰਨੇ ਵਧੀਆ ਨਹੀਂ ਸੀ, ਤੇ ਅੱਜ ਵੀ ਜੀਵਨ ਸਾਥੀ ਸਾਥ ਦੇ ਰਿਹਾ ਨਾਲ। ਮੈਂ ਦੇਖ ਰਿਹਾ ਦੋਨੋਂ ਪਤੀ ਪਤਨੀ ਬੜੀ ਮਿਹਨਤ ਨਾਲ ਤੁਸੀਂ ਪਰਿਵਾਰ ਚਲਾਉਣ ਵਾਸਤੇ ਚਾਹੇ ਪਰੌਂਠੇ ਬਣਾਉਂਦੇ ਹੋ, ਚਾਹੇ ਰੋਟੀ ਬਣਾਉਂਦੇ ਹੋ, ਤਾਂ ਜੀਵਨ ਸਾਥੀ ਦਾ ਬੜਾ ਵੱਡਾ ਰੋਲ ਹੁੰਦਾ ਜੀਵਨ ਬਦਲਣ ਦੇ ਵਿੱਚ। ਕਿੰਨਾ ਕੁ ਅਹਿਮ ਰੋਲ ਮੰਨਦੇ ਇਹਨਾਂ ਦਾ?
ਨਹੀਂ, ਰੋਲ ਇਹਨਾਂ ਦਾ ਹੀ ਹੈ ਮੈਨੂੰ ਬਦਲਣ ਦੇ ਵਿੱਚ, ਠੀਕ ਹੈ ਨਾ। ਮੈਂ ਆਪਣੇ ਆਪ ਦਾ ਰੋਲ ਨਹੀਂ ਸਮਝਦਾ ਮੈਂ ਰੋਲ ਬਦਲਿਆ। ਰੋਲ ਅਰਦਾਸਾਂ ਨੇ, ਇਹਨਾਂ ਨੇ ਜਿਹੜੀਆਂ ਅਰਦਾਸਾਂ ਕੀਤੀਆਂ ਉਹਨਾਂ ਨੇ ਬਦਲਿਆ ਮੇਰਾ। ਹਾਂਜੀ, ਤੇ ਇਹ ਵੇਖੋ ਜੀ, ਉਦੋਂ ਵੀ ਇਹ ਮਿਹਨਤ ਪੂਰੀ ਕਰਦੇ ਹੁੰਦੇ ਸੀਗੇ। ਜਿੱਦਾਂ ਚੁੰਨੀਆਂ ਹੁੰਦੀਆਂ ਸੀ, ਚੁੰਨੀਆਂ ਨੂੰ ਗੋਟੇ ਗੂਟੇ ਲਾਉਣੇ ਹੁੰਦੇ ਸੀ, ਉਹ ਕਰ ਲਿਆ ਜਾਂ ਹੋਰ ਕੰਮ ਕਰ ਲਿਆ, ਪੂਰਾ ਕਰਦੇ ਰਹੇ ਨੇ, ਪੂਰਾ ਸਾਥ ਦਿੱਤਾ। ਹੁਣ ਵੀ ਪੂਰਾ ਸਾਥ ਦੇਣ ਡਏ ਨੇ।
ਜੀ।
ਹਾਂਜੀ।
ਤੇ ਬਾਬਾ ਜੀ, ਹੁਣ ਕੋਈ ਸੁਪਨੇ ਸਜਾ ਲਏ ਨੇ? ਬਾਣਾ ਤਾਂ ਸਜਾ ਲਿਆ, ਬਾਣੀ ਦੇ ਧਾਰੀ ਹੋ ਗਏ ਹੋ, ਹੁਣ ਕਿਹੜੇ ਕਿਹੜੇ ਸੁਪਨੇ ਸਜਾਏ ਨੇ ਬੱਚਿਆਂ ਵਾਸਤੇ? ਕਿਉਂਕਿ ਉਦੋਂ ਸੁਪਨੇ ਲੈਂਦੇ ਰਾਤ ਨੂੰ ਤੇ ਸਵੇਰੇ ਭੁੱਲ ਜਾਂਦੇ, ਹੁਣ ਦੇ ਸੁਪਨੇ ਜਿਹੜੇ ਪੂਰੇ ਹੁੰਦੇ ਨੇ, ਕਿਹੜੇ ਕਿਹੜੇ ਸੁਪਨੇ ਸਜਾ ਲਏ?
ਵੇਖੋ ਜੀ, ਹੁਣ ਤੇ ਬੇਟੀ ਕਹਿੰਦੀ ਆ ਮੈਂ ਪੁਲਿਸ ਅਫਸਰ ਬਣਨਾ ਵਾ, ਤੇ ਬੇਟਾ ਜਿਹੜਾ ਵਾ ਉਹ ਤੇ ਚਲੋ ਆਪਣੇ ਬਾਬਾ ਜੀ ਦੇ ਕੋਲ ਹੀ ਆ, ਉਹ ਬਾਣੀ ਸਿੱਖਣ ਡਿਆ ਵਾ, ਗੱਤਕਾ ਸਿੱਖਣ ਡਿਆ, ਤਕਰੀਬਨ ਆਲ ਇੰਡੀਆ ਗੱਤਕਾ ਖੇਡ ਆਇਆ, ਪਾਕਿਸਤਾਨ ਵੀ ਗਏ ਸੀਗੇ, ਹਨਾ। ਤੇ ਉਸ ਤੋਂ ਬਾਅਦ ਚ ਕੀ ਆ, ਹੁਣ ਜਿਹੜਾ ਸੁਪਨਾ ਇਹ ਆ ਬੱਚਿਆਂ ਨੂੰ ਭਵਿੱਖ ਚੰਗਾ ਬਣਾਉਣਾ ਵਾ, ਉਹਨਾਂ ਨੂੰ ਕਿਤੇ ਬਿਠਾਉਣਾ ਵਾ, ਠੀਕ ਹੈ ਨਾ। ਕੱਲ੍ਹ ਨੂੰ ਇੱਦਾਂ ਜਿਹੜੀ ਅਸੀਂ ਮਿਹਨਤ ਕਰਨ ਡਏ ਆ ਨਾ, ਇੱਦਾਂ ਦੀ ਮਿਹਨਤ ਨਾ ਕਰਨੀ ਪਵੇ, ਟੌਰ ਦੀ ਜ਼ਿੰਦਗੀ ਜੀਣ ਆਉਣ ਵਾਲੇ ਸਮੇਂ 'ਚ ਆਪਦੀ। ਹਾਂਜੀ।
ਹੁਣ ਉਮੀਦ ਵੀ ਹੈ ਕਿ ਤੁਸੀਂ ਉਹਨਾਂ ਨੂੰ ਆਪਣੇ ਸੁਪਨਿਆਂ ਤਾਈਂ ਪਹੁੰਚਾ ਲਓਗੇ। ਪਹਿਲਾਂ ਉਮੀਦਾਂ ਵੀ ਨਹੀਂ ਸੀ, ਕਿਉਂਕਿ ਪਹਿਲਾਂ ਤੇ ਆਪਣਾ ਨਹੀਂ ਪਤਾ ਜੀਵਨ ਬਚਣਾ ਜਾਂ ਨਹੀਂ ਬਚਣਾ, ਹੁਣ ਤੇ ਬੱਚਿਆਂ ਦੇ ਸੁਪਨੇ ਵੀ ਸਜਾ ਸਕਦੇ ਹੋ, ਕਿਉਂਕਿ ਮਿਹਨਤ ਨਾਲ ਤਾਂ ਹਰ ਚੀਜ਼ ਮਿਲ ਜਾਂਦੀ ਹੈ। ਤਾਂ ਜਿਹੜਾ ਵੀ ਬੰਦਾ ਮਿਹਨਤ ਨੂੰ ਤਰਜੀਹ ਦਿੰਦਾ ਹੈ, ਉਹ ਮੰਜ਼ਿਲਾਂ ਤਾਈਂ ਜ਼ਰੂਰ ਪਹੁੰਚ ਜਾਂਦਾ ਹੈ। ਅੱਜ ਨਹੀਂ ਸਵੇਰ ਨੂੰ ਉਹਦਾ ਸੁਣਵਾਈ ਜ਼ਰੂਰ ਹੁੰਦੀ ਹੈ। ਹੁਣ ਤਾਂ ਉਮੀਦਾਂ ਨੇ।
ਨਹੀਂ, ਹੁਣ ਵੇਖੋ ਉਮੀਦ ਪੂਰੀ ਹੈ, ਠੀਕ ਹੈ ਨਾ। ਵੇਖੋ ਉਦੋਂ ਤੁਹਾਨੂੰ ਮੈਂ ਇੱਕੋ ਗੱਲ ਕਹੀ ਸੀ, ਤੁਸੀਂ ਕਿਹਾ ਵੀ ਤੁਹਾਡਾ ਘਰ ਹੈ ਨਹੀਂ, ਤੁਸੀਂ ਕਿਰਾਏ ਤੇ ਰਹਿੰਦੇ ਹਨਾ। ਮੈਂ ਇੱਕੋ ਗੱਲ ਕਹੀ ਸੀ ਵੀ ਅਸੀਂ ਕਿਸੇ ਕੋਲ ਮੰਗਣਾ ਨਹੀਂ ਹੈ, ਮਹਾਰਾਜ ਗੁਰੂ ਰਾਮਦਾਸ ਬਾਪੂ ਖੰਡੇ ਵਾਲਾ ਦਊਗਾ, ਹਨਾ। ਉਹਨਾਂ ਨੇ ਇੰਨਾ ਕੁ ਅਸੀਂ ਮਿਹਨਤ ਕਰਦੇ ਸੀ, ਮਹਾਰਾਜ ਨੇ ਇੰਨੀ ਕਿਰਪਾ ਕੀਤੀ, ਘਰ ਮਿਲ ਗਿਆ, ਘਰ ਮਿਲ ਗਿਆ, ਘਰ ਲਿਆ ਆਪਦਾ, ਹਨਾ। ਤੇ ਹੁਣ ਉਮੀਦਾਂ ਬਹੁਤ ਤਗੜੀਆਂ ਨੇ, ਮਿਹਨਤ ਕਰਨ ਡਏ ਨੇ, ਮਹਾਰਾਜ ਲਾਊਗਾ ਰੰਗ ਉਹਨਾਂ ਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਤਾਂ ਇਹ ਉਹ ਰੱਬ ਦੇ ਬੰਦੇ ਨੇ ਜਿਨ੍ਹਾਂ ਤੇ ਰੱਬ ਦੀ ਪੂਰੀ ਮਿਹਰ ਹੋਈ ਹੈ। ਚਾਹੇ ਚਿੱਟਾ ਪੀਂਦੇ ਸੀ, ਚਾਹੇ ਦਾਰੂ ਪੀਂਦੇ ਸੀ, ਹਾਲਾਤ ਇੰਨੇ ਵਧੀਆ ਨਹੀਂ ਸੀ, ਸਿਰ ਤੋਂ ਵੀ ਮੋਨੇ ਸੀ, ਪਰ ਅੱਜ ਰੱਬ ਦੀ ਮਿਹਰ ਹੋਈ ਹੈ, ਬਾਣੀ ਦੇ ਬਾਣੇ ਦੇ ਧਾਰੀ ਨੇ ਤੇ ਗੁਰੂ ਦੇ ਸਿੰਘ ਵੀ ਸਜੇ ਹੋਏ ਨੇ। ਤੇ ਪਤੀ ਪਤਨੀ ਜਿਹੜੇ ਨੇ ਆਪਣੀ ਰੋਜੀ ਰੋਟੀ ਚਲਾਉਣ ਵਾਸਤੇ ਅੱਜ ਰੇਹੜੀ ਲਾਈ ਹੈ ਪਰੌਂਠਿਆਂ ਦੀ, ਪਰ ਫਿਰ ਵੀ ਮਿਹਨਤ ਨੂੰ ਤਰਜੀਹ ਦੇ ਰਹੇ ਨੇ। ਭੈਣ ਜੀ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਨੇ ਵੀ ਜੀਵਨ ਦੇ ਵਿੱਚ ਪੂਰਾ ਸਾਥ ਦਿੱਤਾ ਹੈ। ਸਰਦਾਰ ਜੀ ਦਾ ਜੀਵਨ ਬਦਲਣ ਦੇ ਵਿੱਚ ਵੀ ਅਹਿਮ ਰੋਲ ਮੰਨਿਆ ਜਾ ਰਿਹਾ ਇਹਨਾਂ ਦਾ, ਕਿਉਂਕਿ ਜਦੋਂ ਜੀਵਨ ਸਾਥੀ ਸਾਥ ਦਿੰਦਾ ਤਾਂ ਜੀਵਨ ਬਦਲ ਜਾਂਦਾ ਹੈ। ਇਹ ਜੀਵਨ ਦਾ ਉਹ ਪਹਿਲੂ ਹੁੰਦਾ ਹੈ ਜਿਹਦੇ ਵਿੱਚ ਬਦਲਾਵ ਆਉਂਦੇ ਨੇ, ਪਰ ਜਦੋਂ ਜੀਵਨ ਸਾਥੀ ਵਧੀਆ ਮਿਲ ਜੇ ਤਾਂ ਸਾਰੇ ਜਿਹੜੇ ਨੇ ਦਰਦ ਭੁੱਲ ਜਾਂਦੇ ਨੇ, ਮੁਸੀਬਤਾਂ ਟਾਲੀਆਂ ਜਾਂਦੀਆਂ ਨੇ। ਤੇ ਬਹੁਤਿਆਂ ਦੇ ਮੁਸੀਬਤਾਂ ਪੈਂਦੀਆਂ ਨੇ ਤੇ ਉਹ ਜੀਵਨ ਸਾਥੀ ਵੀ ਛੱਡ ਜਾਂਦੇ ਨੇ, ਪਰ ਬਹੁਤ ਹੀ ਵਿਰਲੇ ਹੁੰਦੇ ਨੇ ਜਿਹੜੇ ਉਸ ਵੇਲੇ ਵੀ ਆਪਣੇ ਜੀਵਨ ਸਾਥੀ ਦਾ ਸਾਥ ਦਿੰਦੇ ਨੇ। ਇਹ ਪਤੀ ਪਤਨੀ ਜ਼ਰੂਰ ਉਹਨਾਂ ਲਈ ਮਿਸਾਲ ਬਣੇ ਨੇ ਜਿਨ੍ਹਾਂ ਨੇ ਇੱਕ ਦੂਜੇ ਦਾ ਸਾਥ ਛੱਡਿਆ ਨਹੀਂ, ਸਾਥ ਦਿੱਤਾ ਹੈ, ਦਿਲ ਤੋਂ ਜੁੜੇ ਰਹੇ ਨੇ ਤੇ ਅੱਜ ਰੱਬ ਦੀ ਮਿਹਰ ਵੀ ਹੈ। ਤਾਂ ਭੈਣ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਭੈਣ ਜੀ ਬਹੁਤ ਮਿਹਨਤ ਨਾਲ ਅੱਜ ਇੱਥੋਂ ਤਾਈਂ ਪਹੁੰਚੇ ਨੇ ਕਿ ਰੱਬ ਨੇ ਇਹਨਾਂ ਦੀ ਸੁਣਵਾਈ ਕੀਤੀ ਹੈ, ਰੱਬ ਇਹਨਾਂ ਦੇ ਸਾਰੀਆਂ ਜਿਹੜੀਆਂ ਮੁਰਾਦਾਂ ਸੀ, ਜਿਹੜੀਆਂ ਅਰਜ਼ੀਆਂ ਲਾਈਆਂ ਸੀ, ਉਹ ਪੂਰੀਆਂ ਹੋਈਆਂ ਨੇ। ਭੈਣ ਜੀ, ਦੋ ਮਿੰਟ ਲਈ ਆਇਓ ਤੁਸੀਂ, ਗੱਲਬਾਤ ਕਰ ਲਈ ਅਸੀਂ ਤੁਹਾਡੇ ਨਾਲ। ਪਹਿਲਾਂ ਤਾਂ ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਧਰ ਭੈਣ ਜੀ, ਵੀਰ ਜੀ ਨਾਲ ਗੱਲ ਹੋ ਰਹੀ ਸੀ ਬਾਬਾ ਜੀ ਨਾਲ, ਆਂਦੇ ਬੜਾ ਮਾੜਾ ਸਮਾਂ ਹੰਡਾਇਆ ਹੈ, ਤੇ ਤੁਹਾਡਾ ਤੇ ਬਹੁਤ ਜ਼ਿਆਦਾ ਰੋਲ ਰਿਹਾ, ਤੁਸੀਂ ਮਾੜਾ ਸਮਾਂ ਵੀ ਹੰਡਾ ਲਿਆ ਤੇ ਬਾਬਾ ਜੀ ਨੂੰ ਸਿੱਧੇ ਰਾਹ ਵੀ ਪਾ ਦਿੱਤਾ ਹੈ।
ਹਾਂਜੀ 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 ਭਾਜੀ, ਹਾਂਜੀ, ਬਹੁਤ ਜ਼ਿਆਦਾ।
ਕਿੰਨਾ ਕੁ ਮਾੜਾ ਸਮਾਂ ਸੀ?
ਇਹ ਜਿੱਦਾਂ ਬਈ ਆਉਂਦੇ ਸੀ ਨਾ, ਸਾਨੂੰ ਪਤਾ ਨਹੀਂ ਲੱਗਦਾ ਸੀ ਕਿ ਬਈ ਬਈ ਕਿੱਦੇ ਕਿਸ ਹਾਲ 'ਚ ਹੋਣਗੇ, ਕਿਸ ਹਾਲ 'ਚ ਨਹੀਂ ਹੋਣਗੇ। ਪਰ ਇੱਕੋ ਹੀ ਅਰਦਾਸ ਕੀਤੀ ਸੱਚੇ ਪਾਤਸ਼ਾਹ ਦੇ ਆ ਕੇ, ਮੈਂ ਕਿਹਾ ਬਾਬਾ ਜੀ, ਜਿੱਦਾਂ ਤੁਸੀਂ ਦਿੱਤਾ ਵਾ ਉੱਦਾਂ ਹੀ ਵਾਪਸ ਇਹ ਨਸ਼ੇ ਪੱਤੇ ਸਾਰੇ ਛੱਡ ਦੇ। ਪਰ ਇਹਦੀ ਕਿਰਪਾ ਹੋਈ ਬਾਬੇ ਦੀ, ਉਹ ਸਾਰਾ ਨਸ਼ਾ ਵਸ਼ਾ ਛੱਡਤਾ ਇਹਨਾਂ ਨੇ। ਫਿਰ ਬਾਣਾ ਪਾ ਲਿੱਤਾ, ਪਹਿਲੇ ਨਿੱਕੇ ਨੇ ਪਾਇਆ, ਫਿਰ ਇਹਨਾਂ ਨੇ ਪਾਇਆ। ਫਿਰ ਬਾਬਾ ਜੀ ਜੋ ਬਾਬਾ ਜੋਗਾ ਸਿੰਘ ਜੀ ਸੇ ਸੋਲਵੇਂ ਜਥੇਦਾਰ, ਉਹਨਾਂ ਦੀ ਕਿਰਪਾ ਨਾਲ ਹੀ ਸਾਡੀ ਇਹ ਦੁਕਾਨਦਾਰੀ ਚੱਲਦੀ ਹੈ। ਸਾਰੇ ਕਹਿੰਦੇ ਆ ਤੁਸੀਂ ਤੁਹਾਨੂੰ ਡਾਲਰ ਦਿਖਦੇ ਆ ਅਮਰੀਕਾ ਤੋਂ। ਮੈਂ ਉਹ ਕੋਈ ਨਾ, ਮੈਂ ਕੋ ਬਾਪੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਉਹ ਦਿੰਦਾ ਸਾਨੂੰ ਡਾਲਰ। ਕਹਿੰਦੇ ਇੰਨਾ ਵੀਹ ਰੁਪਏ ਦਾ ਪਰੌਂਠਾ, ਤੁਹਾਡੀ ਕੀ ਬਰਕਤ? ਮੈਂ ਕਿਹਾ ਇੱਥੇ ਵੀਹ ਵੀਹ ਦਾ ਪਰੌਂਠਾ, ਦਸ ਰੁਪਏ ਦੀ ਚਾਹ ਹੈ 'ਚ ਬਹੁਤ ਬਰਕਤ ਹੈ। ਸਾਨੂੰ ਨਹੀਂ ਪਤਾ ਲੱਗਦਾ ਇਹ ਸ਼ਾਮ ਨੂੰ ਕਦੋਂ ਬਰ- ਬਰਕਤ ਪੈ ਜਾਂਦੀ ਆ। ਔਰ ਚਲੋ ਵਾਹਿਗੁਰੂ ਕਿਰਪਾ।
ਭੈਣ ਜੀ, ਮੈਨੂੰ ਇਹ ਦੱਸੋ, ਜਦੋਂ ਇਹ ਚਿੱਟਾ ਜਾਂ ਦਾਰੂ ਪੀਂਦੇ ਸੀ, ਨਸ਼ੇ ਦੇ ਆਦੀ ਸੀ, ਉਦੋਂ ਕੀ ਹਾਲਾਤ ਬਣਦੇ ਸੀ ਤੁਹਾਡੇ ਦੇ?
ਹਾਂਜੀ, ਬਹੁਤ ਮਾੜੇ।
ਕਿਉਂਕਿ ਬੱਚੇ ਵੀ ਪਾਲਣੇ, ਇਹਨਾਂ ਨੂੰ ਸੰਭਾਲਣਾ, ਕਿਵੇਂ ਸੰਭਾਲਦੇ ਸੀ ਸਾਰਾ?
ਹਾਂਜੀ ਹਾਂਜੀ, ਬਹੁਤ ਔਖਾ ਹੁੰਦਾ ਸੀ, ਪਰ ਘਰ ਵਾਲੇ ਨੇ ਸਾਥ ਛੱਡਤਾ ਸੀ। ਪਰ ਸਾਰੇ ਕਹਿੰਦੇ ਸੀ ਮੈਨੂੰ ਬਈ ਤੂੰ ਛੱਡ ਦੇ, ਛੱਡ ਦੇ। ਮੈਂ ਕਿਹਾ ਨਹੀਂ, ਮੈਂ ਨਹੀਂ ਛੱਡਣਾ। ਪਰ ਮੈਂ ਨਹੀਂ ਇਹਨਾਂ ਦਾ ਸਾਥ ਛੱਡਿਆ। ਮੈਂ ਕੋਈ ਨਾ ਕਦੋਂ ਨਾ ਛੱਡਣਗੇ ਹੀ। ਪਰ ਇਹੋ ਜਿਹੀ ਕਿਰਪਾ ਹੋਈ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ, ਹਰਿਮੰਦਰ ਸਾਹਿਬ ਆਏ ਮੱਥਾ ਟੇਕਣਾ, ਫਿਰ ਉਹਨਾਂ ਦੀ ਕਿਰਪਾ ਨਾਲ ਫਿਰ ਇਹਨਾਂ ਨੇ ਚਿੱਟਾ ਵੀ ਛੱਡਿਆ। ਫਿਰ ਮੈਂ ਅਰਦਾਸਾਂ ਕੀਤੀਆਂ, ਰੋਈਆਂ, ਮੈਂ ਕਿਹਾ ਸੱਚਾ ਪਾਤਸ਼ਾਹ ਤੇਰਾ ਬਹੁਤ ਬਹੁਤ ਧੰਨਵਾਦ ਬਈ ਸਿੱਧੇ ਰਾਹ ਇਹਨਾਂ ਨੂੰ ਪਾਤਾ ਵੇ। ਬਹੁਤ ਕਿਰਪਾ ਹੋਈ।
ਤੇ ਜਦੋਂ ਚਿੱਟਾ ਜਾਂ ਦਾਰੂ ਪੀਂਦੇ ਸੀ, ਕਦੀ ਤੁਹਾਡੇ ਨਾਲ ਮਾਰ ਕੁਟਾਈ ਜਾਂ ਬੱਚਿਆਂ ਨਾਲ ਮਾਰਿਆ ਹੋਵੇ, ਜੇ ਮੈਨੂੰ ਟੋਟ ਵੱਜ ਰਹੀ ਹੈ, ਪੈਸੇ ਚਾਹੀਦੇ ਆ, ਇਸ ਤਰ੍ਹਾਂ ਹੁੰਦਾ ਸੀ?
ਨਹੀਂ ਨਹੀਂ, ਕਭੀ ਹੱਥ ਨਹੀਂ ਚੱਕਿਆ ਇਹਨਾਂ ਨੇ, ਨਾ ਬੱਚਿਆਂ ਨੂੰ, ਨਾ ਕੁਝ ਵੀ ਨਹੀਂ। ਸਵੇਰੇ ਫਿਰ ਇਹ ਖੁਦ ਰੋਂਦੇ ਸੀ ਕਿ ਮੈਂ ਰਾਤ ਨੂੰ ਕੁਝ ਗਲਤ ਤੋਂ ਨਹੀਂ ਬੋਲਿਆ ਤੁਹਾਨੂੰ ਜਾਂ ਬੱਚਿਆਂ ਨੂੰ? ਮੈਂ ਕੋ ਨਹੀਂ, ਕੁਝ ਹੀ ਨਹੀਂ ਗਲਤ ਬੋਲਿਆ। ਬੋਲਾ ਅੱਜ ਛੱਡ ਦਾਂਗੇ। ਫਿਰ ਰਾਤ ਨੂੰ ਉਹੀ ਹਾਲਾਤ। ਫਿਰ ਮੈਂ ਦਸ ਸਾਲ ਸਬਰ ਕੀਤਾ। ਦਸ ਸਾਲ ਬਾਅਦ ਫਿਰ ਸਾਡੀ ਥੋੜੇ ਥੋੜੇ ਧੀਰੇ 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 ਸਾਰਾ ਸਰਕਲ ਠੀਕ ਹੋਇਆ। ਹੁਣ ਸੱਚੇ ਪਾਤਸ਼ਾਹ ਦੀ ਕਿਰਪਾ, ਹੁਣ ਦੋ ਸਾਲ ਹੀ ਹੋਏ, ਹੁਣ ਮਕਾਨ ਵੀ ਹੁਣ ਆਪਣਾ ਬਣਾ ਲਿੱਤਾ ਇਹਦਾ। ਇਸੀ ਰੇਹੜੀ ਤੋਂ ਮਕਾਨ ਬਣਾਇਆ ਆਪਣਾ।
ਤੁਹਾਡੇ ਦਿਲ ਤੇ ਕੀ ਬੀਤਦੀ ਹੁੰਦੀ ਸੀ ਕਿ ਜਿਹੜੇ ਜੀਵਨ ਦੇ ਨਾਲ, ਜਿਨ੍ਹਾਂ ਦੇ ਨਾਲ ਜੀਵਨ ਬਿਤਾਉਣਾ ਹੈ, ਉਹਦਾ ਜੀਵਨ ਹੀ ਆਪਣਾ ਬਰਬਾਦ ਹੁੰਦਾ ਨਜ਼ਰ ਆ ਰਿਹਾ? ਕੀ ਬੀਤਦੀ ਸੀ ਉਸ ਵੇਲੇ ਕਿ ਮੈਂ ਜੀਵਨ ਸਾਥੀ ਵਧੀਆ ਚੁਣਿਆ ਜਾਂ ਮਾੜਾ ਚੁਣਿਆ, ਕਿਉਂਕਿ ਇਹ ਦਾਰੂ ਪੀਂਦਾ, ਨਸ਼ਿਆਂ ਦਾ ਆਦੀ ਸੀ, ਉਦੋਂ ਮਨ ਦੇ ਵਿੱਚ ਵਿਚਾਰ ਆਉਂਦੇ ਸੀ ਇਸ ਤਰ੍ਹਾਂ ਦੇ?
ਵਿਚਾਰ ਤਾਂ ਹੁੰਦੇ ਸੀ। ਫਿਰ ਮੇਰੇ ਹੀ ਮੰਮੀ ਡੈਡੀ ਨੇ ਸੀ ਬਚਪਨ ਤੇ ਮੇਰੇ ਵੀ ਪੂਰੇ ਹੋ ਗਏ ਸੀ, ਤਾਂ ਤਾਂ ਕਰਕੇ ਫਿਰ ਮੈਂ ਕੋ ਨਹੀਂ, ਜਿੱਦਾਂ ਦਾ ਵੀ ਇਹ ਲਵ ਮੈਰਿਜ ਸੀ ਸਾਡੀ, ਆਪਣੀ ਪਸੰਦ ਨਾਲ ਕੀਤਾ। ਮੈਂ ਕੋ ਨਹੀਂ, ਕੋਈ ਨਾ, ਕਦੋਂ ਨਾ ਕਦੋਂ ਸੁਧਰਨਗੇ ਹੀ। ਪਰ ਚਲੋ ਕੋਈ ਨਾ, ਦਿਨ ਬੀਤਤੇ ਗਏ, ਆਈ ਢਲਤੇ ਗਏ ਉਸੀ ਹਿਸਾਬ ਨਾਲ ਹੀ ਫਿਰ।
ਭੈਣ ਜੀ, ਤੁਸੀਂ ਬੋਲ ਰਹੇ ਹੋ ਲਵ ਮੈਰਿਜ ਸੀ, ਉਦੋਂ ਮੋਨੇ ਸੀ ਤੇ ਲਵ ਤਾਂ ਮੋਨੇ ਦੇ ਵਿੱਚ ਹੋ ਗਿਆ, ਹੁਣ ਫਿਰ ਬਾਣੀ ਤੇ ਬਾਣੇ ਨਾਲ ਜੁੜ ਗਏ ਨੇ ਤੇ ਲਵ ਪਿਆਰ ਉਸ ਤਰ੍ਹਾਂ ਹੀ ਬਣਿਆ ਰਿਹਾ ਫਿਰ?
ਹਾਂਜੀ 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 ਹਾਂਜੀ, ਉਸ ਤਰ੍ਹਾਂ ਹੀ ਬਣਾ ਰਿਹਾ ਸਾਡਾ ਪਿਆਰ, ਜਿੱਦਾਂ ਪਹਿਲੇ ਸੀ ਹੁਣ ਵੀ ਇਦਾਂ ਹੀ ਹੈ, ਔਰ ਵਾਹਿਗੁਰੂ ਦੀ ਕਿਰਪਾ ਨਾਲ ਇਦਾਂ ਹੀ ਚੱਲਦਾ ਰਹੂਗਾ ਸਾਡਾ।
ਪਹਿਲਾਂ ਵਾਲਾ ਸਰੂਪ ਵਧੀਆ ਜਾਪਦਾ ਇਹਨਾਂ ਦਾ ਜੇ ਹੁਣ ਵਾਲਾ ਸਰੂਪ ਵਧੀਆ ਜਾਪਦਾ? ਪਹਿਲਾਂ ਮ- ਵਾਲਾਂ ਨੂੰ ਜੈਲ ਲਾ ਲੈਣੀ ਤੇ ਮੈਂ ਧੁੱਤ ਰਹਿਣਾ ਨਸ਼ੇ ਦੇ ਵਿੱਚ, ਚਿੱਟਾ ਪੀ ਲਿਆ, ਦਾਰੂ ਪੀ ਲਿਆ, ਕਿ ਹੁਣ ਵਾਲਾ ਬਾਬਾ ਜੀ ਦਾ ਸਰੂਪ ਵਧੀਆ ਜਾਪਦਾ ਤੁਹਾਨੂੰ?
ਹਾਂਜੀ ਨਹੀਂ ਭਾਜੀ, ਹੁਣ ਵਾਲਾ ਸਰੂਪ ਵਧੀਆ ਲੱਗਦਾ ਵਾ, ਪਹਿਲੇ ਵਾਲਾ ਨਹੀਂ ਲੱਗਦਾ ਸੀ। ਪਹਿਲੇ ਸਾਨੂੰ ਵੀ ਅਜੀਬ ਜਿਹਾ ਲੱਗਦਾ ਸੀ। ਹੁਣ ਇਹਨਾਂ ਨੇ ਜਿੱਦਾਂ ਪਾਇਆ, ਹੁਣ ਬੇਟਾ, ਹੁਣ ਪੂਰਾ ਪਰਿਵਾਰ ਹੀ ਅੰਮ੍ਰਿਤਧਾਰੀ ਬਣ ਗਿਆ, ਹੁਣ ਬੇਟੀ ਨੇ ਵੀ ਦੁਮਾਲਾ ਸਜਾਣਾ ਸ਼ੁਰੂ ਕਰਤਾ, ਉਹ ਸਾਨੂੰ ਬਹੁਤ ਵਧੀਆ ਲੱਗਦਾ ਵਾ।
ਤੁਸੀਂ ਵੀ ਅੰਮ੍ਰਿਤਧਾਰੀ ਹੁਣ?
ਹਾਂਜੀ ਹਾਂਜੀ, ਇਹ ਵੀ ਅੰਮ੍ਰਿਤਧਾਰੀ ਹੈ।
ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ?
ਨਹੀਂ ਭਾਜੀ, ਮੈਂ ਦਿੱਲੀ ਦੀ ਹਾਂ। ਮੈਨੂੰ ਪੰਜਾਬੀ ਥੋੜੀ ਘੱਟ ਹੀ ਆਉਂਦੀ ਹੈ, ਹਿੰਦੀ ਪੰਜਾਬੀ ਦੋਨੋਂ ਮਿਕਸ ਹੋ ਜਾਂਦੀ ਹੈ।
ਹੂੰ। ਤੁਸੀਂ ਬਹੁਤ ਵਧੀਆ ਪੰਜਾਬੀ ਬੋਲ ਰਹੇ ਹੋ। ਤੁਸੀਂ ਸੋਹਣੀ ਜੋੜੀ ਵੀ ਜੱਚ ਰਹੀ ਹੈ ਬਾਬਾ ਜੀ ਦੀ ਤੇ ਤੁਹਾਡੀ। ਤੇ ਮੈਨੂੰ ਇਹ ਦੱਸੋ, ਜਦੋਂ ਤੁਸੀਂ ਮਿਲੇ ਸੀ ਦੋਨੋਂ, ਤਾਂ ਉਦੋਂ ਸੋਚਿਆ ਸੀ ਕਿ ਇਸ ਤਰ੍ਹਾਂ ਜੀਵਨ ਦੇ ਵਿੱਚ ਬਦਲਾਅ ਵੀ ਆ ਜਾਏਗਾ, ਰੱਬ ਦੀ ਮਿਹਰ ਵੀ ਹੋ ਜਾਏਗੀ, ਕਿ ਸਾਡਾ ਜੀਵਨ ਵੀ ਸੁਧਰ ਜਾਏਗਾ?
ਨਹੀਂ ਭਾਜੀ, ਇਦਾਂ ਨਹੀਂ ਸੋਚਿਆ ਸੀ ਕਿ ਬਈ ਚਲੋ ਪਹਿਲੇ ਨਹੀਂ ਕਰਦੇ ਸੀ, ਫਿਰ ਸ਼ਾਇਦ ਵਿਆਹ ਤੋਂ ਬਾਅਦ ਫਿਰ ਯਾਰਾਂ ਦੋਸਤਾਂ ਨਾਲ ਇਹਨਾਂ ਦੀ ਸੰਗਤ ਪੈ ਗਈ ਬੁਰੀ, ਤਾਂ ਫਿਰ ਤਾਂ ਉਹਦੇ ਕਰਕੇ ਫਿਰ ਮੈਂ ਕੋ ਨਹੀਂ ਕੀ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ। ਫਿਰ ਮੈਂ ਕੋਈ ਨਾ, ਉਹ ਉੱਤੇ ਡੋਰੀਆ ਸੁੱਟਿਆ ਸੀ ਬਾਬੇ ਤੇ।
ਹੂੰ।
ਫਿਰ ਅਸੀਂ ਬਾਪੂ ਦੀਪ ਸਿੰਘ ਨੂੰ ਅਸੀਂ ਮੰਨਿਆ ਸੀ, ਉਹਨੂੰ ਵੀ ਬਾਪੂ ਕਹਿੰਦੇ ਆ, ਉਹਨੇ ਹੀ ਸਾਡਾ ਹੱਥ ਫੜਿਆ ਹੈ।
ਭੈਣ ਜੀ, ਮੈਂ ਦੇਖ ਰਿਹਾ ਤੁਸੀਂ ਅੱਜ ਵੀ ਅਹ, ਰੱਬ ਦਾ ਨਾਮ ਲੈ ਕੇ ਪਹਿਲਾਂ ਅਰਦਾਸ ਕਰਦੇ ਹੋ, ਫਿਰ ਆਪਣੀ ਰੇਹੜੀ ਚਲਾਉਂਦੇ ਹੋ। ਬੱਚਿਆਂ ਨੂੰ ਵੀ ਤੁਸੀਂ ਅੰਮ੍ਰਿਤਧਾਰੀ ਬਣਾਤਾ ਤੇ ਬੱਚੇ ਵੀ ਬਾਣੀ ਤੇ ਬਾਣੇ ਨਾਲ ਜੁੜੇ ਨੇ।
ਹਾਂਜੀ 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 ਹਾਂਜੀ
ਤੇ ਹੁਣ ਕਿਵੇਂ ਜੀਵਨ ਬੀਤ ਰਿਹਾ? ਹੁਣ ਵਧੀਆ ਜੀਵਨ ਬੀਤ ਰਿਹਾ ਤੁਹਾਡਾ?
ਹਾਂਜੀ ਭਾਜੀ, ਪਹਿਲੇ ਸਵੇਰੇ ਆਉਂਦੇ ਆ, ਪਹਿਲੇ ਉੱਠਦੇ ਚਾਰ ਵਜੇ ਅੰਮ੍ਰਿਤ ਵੇਲਾ, ਨਾ ਇਸ਼ਨਾਨ ਕਰਕੇ ਬਾਬੇ ਦੀ ਜੋਤ ਲਾ ਕੇ ਫਿਰ ਇੱਥੇ ਆਉਣ ਦੀ ਤਿਆਰੀ ਕਰਦੇ ਆ। ਫਿਰ ਪਹਿਲੇ ਬਾਣੀ ਲਾਉਂਦੇ ਆ, ਬਾਣੀ ਲਾ ਕੇ ਫਿਰ ਸ਼ੁਰੂ ਕਰਦੇ ਜੋ ਵੀ ਕੰਮ ਕਰਨਾ ਹੁੰਦਾ ਹੈ। ਫਿਰ ਉਹਦੇ ਬਾਅਦ ਫਿਰ ਸੰਗਤ ਨੂੰ ਸ਼ੁਰੂ ਕਰਦੇ ਦੇਣਾ। ਪਹਿਲੇ ਬਾਣੀ ਜ਼ਰੂਰੀ ਹੈ, ਬਾਣੀ ਦੇ ਨਾਲ ਹੀ ਸਾਡਾ ਸਵਾਦ। ਸਾਨੂੰ ਕਹਿੰਦੇ ਆ ਵੀ ਤੁਹਾਡਾ ਇੰਨਾ ਸਵਾਦ ਕਿੱਦਾਂ ਪਰੌਂਠਾ, ਮੈਂ ਕੋ ਪਤਾ ਨਹੀਂ, ਸਾਨੂੰ ਆਪਣੇ ਆਪ ਬਾਣੀ ਚੱਲਦੀ ਹੈ, ਬਾਣੀ ਦੇ ਨਾਲ ਹੀ ਸਵਾਦ ਆਪਣੇ ਆਪ ਬਣ ਜਾਂਦਾ ਵਾ।
ਚਲੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਇਸੇ ਰੇਹੜੀ ਤੋਂ ਤੁਸੀਂ ਅੱਜ ਆਪਣਾ ਮਕਾਨ ਬਣਾ ਲਿਆ ਜਾਂ ਰਹਿਣ ਬਸੇਰਾ ਬਣਾ ਲਿਆ, ਸੁਪਨਿਆਂ ਦਾ ਮਹਿਲ ਬਣਾ ਲਿਆ, ਕਿ ਬਾਬਾ ਜੀ ਦੀ ਫੁੱਲ ਮਿਹਰ ਹੋ ਰਹੀ ਹੈ ਹੁਣ, ਬਾਬਾ ਜੀ ਦੀ ਕਿਰਪਾ ਹੈ।
ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ ਕਿਰਪਾ ਹੈ। ਅਸੀਂ ਨਹੀਂ ਕਹਿੰਦੇ ਕਿ ਅਸੀਂ ਕਿਸੇ ਕੋ ਮੰਗੀਏ, ਅਸੀਂ ਮੰਗਣਾ ਹੋਗਾ ਤਾਂ ਆਪਣੇ ਬਾਪੂ ਕੋ ਮੰਗਾਂਗੇ, ਕਿਹੋ ਕੇ ਨਹੀਂ ਮੰਗਾਂਗੇ। ਉਹਨੇ ਦਿੱਤਾ ਸਾਨੂੰ, ਹੁਣ ਵੀ ਦੇ ਰਿਹਾ ਵਾ, ਪਰ ਉਹ ਉਹਦੇ ਕੋਲ ਮੰਗਾਂਗੇ, ਕਿਤੇ ਅੱਗੇ ਹੱਥ ਨਹੀਂ ਫੈਲਾਵਾਂਗੇ। ਉਹਨਾਂ ਕਿਹਨੂੰ ਕਵਾਂਗੇ ਸਾਡੀ ਹੈਲਪ ਕਰੋ ਨਾ। ਅਸੀਂ ਇਦਾਂ ਹੀ ਕਹਿੰਦੇ ਆ ਕਿ ਜਿਹਨੂੰ ਮੰਗਣਾ ਹੋ ਨਾ ਤਾਂ ਉਹਦੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰਕੇ ਉਹਦੇ ਦਰ ਤੇ ਆ ਕੇ ਜਾ ਕੇ ਮੰਗਾਂਗੇ, ਪਰ ਕਿਹਦੇ ਅੱਗੇ ਭਿੱਖ ਨਹੀਂ ਮੰਗਾਂਗੇ।
ਅਹ ਦੂਜੇ ਜਿਹੜੇ ਨੇ, ਜਿਹੜੇ ਅਜੇ ਵੀ ਮਾੜੇ ਰਾਹਾਂ ਤੇ ਤੁਰੇ ਫਿਰਦੇ ਨੇ ਜਾਂ ਮਾੜਿਆਂ ਰਾਹਾਂ ਤੇ ਪਏ ਹੋਏ ਨੇ, ਜਿਹੜਾ ਸੋਚਦੇ ਨੇ ਕਿ ਸਾਡਾ ਵੀ ਜੀਵਨ ਬਦਲ ਜਾਵੇ, ਪਰ ਤੁਸੀਂ ਤੇ ਇੱਕ ਉਦਾਹਰਨ ਬਣੇ ਹੋ, ਮਿਸਾਲ ਬਣੇ ਹੋ ਕਿ ਬਾਣੀ ਦੇ ਬਾਣੇ ਨੇ ਤੁਹਾਡਾ ਜੀਵਨ ਬਦਲ ਦਿੱਤਾ। ਉਹਨਾਂ ਨੂੰ ਜ਼ਰੂਰ ਸੁਨੇਹਾ ਲਾ ਦਿਓ, ਅਪੀਲ ਲਾ ਦਿਓ, ਬਾਈ ਬਾਣੀ ਦੇ ਬਾਣੇ ਦੇ ਵਿੱਚ ਬੜੀ ਬਰਕਤ ਹੈ, ਬਾਣੀ ਬਾਣਾ ਤਾਰ ਦਿੰਦਾ ਹੈ, ਰੂਹ ਤਾਈਂ ਜਿਹੜੀ ਹੈ ਪਵਿੱਤਰ ਹੋ ਜਾਂਦੀ ਹੈ। ਤੁਸੀਂ ਉਹਨਾਂ ਨੂੰ ਬੋਲੋਗੇ ਤਾਂ ਤੁਹਾਡੀ ਅਪੀਲ ਜ਼ਰੂਰ ਉਹਨਾਂ ਤਾਈਂ ਪਹੁੰਚਣੀ ਹੈ। ਜਿਹੜੇ ਆਪਣੇ ਮਾਪਿਆਂ ਨੂੰ ਸਤਾਉਂਦੇ ਨੇ ਜਾਂ ਬੱਚਿਆਂ ਨੂੰ ਪਰੇਸ਼ਾਨ ਰੱਖਦੇ ਨੇ ਜਾਂ ਆਦੀ ਨੇ ਕਿਸੇ ਵੀ ਨਸ਼ੇ ਦੇ, ਉਹ ਤੁਹਾਡੇ ਵੱਲ ਵੇਖ ਕੇ ਜ਼ਰੂਰ ਬਾਹਰ ਆ ਜਾਣਗੇ, ਇਸ ਚੀਜ਼ ਤੋਂ ਛੁਟਕਾਰਾ ਪਾਉਣ।
ਆਪਾਂ ਇੱਕੋ ਹੀ ਅਰਦਾਸ ਕਰਦੇ ਹਾਂ ਵੀ ਜੋ ਵੀ ਨਸ਼ਾ ਪੱਤਾ ਕਰਦਾ ਵਾ ਉਹ ਛੱਡ ਕੇ ਬਾਣੀ ਨਾਲ ਜੁੜੋ, ਬਾਣੀ ਪੜੋ, ਆਪੇ ਹੀ ਨਸ਼ਾ ਪੱਤਾ। ਜਿਨ੍ਹਾਂ ਦੀ ਮਾਵਾਂ ਰੋਂਦੀਆਂ ਵਾ ਕਿ ਸਾਡੇ ਪੁੱਤ ਜਾਂਦੇ ਆ, ਨਸ਼ਾ ਕਰਦੇ ਆ, ਸ਼ਾਮ ਨੂੰ ਕੋਈ ਪਤਾ ਨਹੀਂ ਹੁੰਦਾ। ਹੱਥ ਜੋੜ ਕੇ ਇਹੀ ਬੇਨਤੀ ਹੈ, ਵੀਰੋ ਚਾਹੇ ਭੈਣਾਂ, ਕੋਈ ਵੀ ਨਸ਼ਾ ਪੱਤਾ ਛੱਡ ਕੇ ਬਾਣੀ ਨਾਲ ਜੁੜੋ। ਬਾਣੀ ਤਾਰਦੀ ਆ, ਬਾਣੀ ਪੜੋ ਸਵੇਰੇ ਉੱਠ ਕੇ ਸ਼ਾਮਾਂ ਨੂੰ, ਬਸ ਬਾਣੀ ਹੀ ਤਾਰਦੀ ਔਰ ਕੁਝ ਨਸ਼ਾ ਪੱਤਾ ਨਹੀਂ ਤਾਰਦਾ। ਸੇਵਾ ਕਰੋ ਔਰ ਬਾਣੀ ਬਾਣੀ ਪੜੋ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ।
ਇਹ ਜਿਹੜੇ ਪਤੀ ਪਤਨੀ ਨੇ, ਬਹੁਤ ਮਾੜਾ ਸਮਾਂ ਇਹਨਾਂ ਨੇ ਹੰਢਾਇਆ ਹੈ। ਪਹਿਲਾਂ ਸਰਦਾਰ ਸਾਹਿਬ ਜਿਹੜੇ ਨੇ ਚਿੱਟੇ ਦੇ ਆਦੀ ਸੀ, ਸਿਰ ਤੋਂ ਮੋਨੇ ਸੀ, ਚਿੱਟਾ ਵੀ ਪੀਤਾ, ਦਾਰੂ ਵੀ ਰੱਜ ਕੇ ਪੀਤੀ, ਪੈਸਾ ਵੀ ਬਹੁਤ ਉਡਾਇਆ, ਪਰ ਹਾਲਾਤ ਇੰਨੇ ਮਾੜੇ ਸੀ ਕਿ ਪਤਾ ਨਹੀਂ ਸੀ ਜੀਵਨ ਬਚਣਾ ਜਾਂ ਨਹੀਂ ਬਚਣਾ। ਪਰ ਰੱਬ ਦੀ ਇਹੋ ਜਿਹੀ ਮਿਹਰ ਹੋਈ ਇਸ ਪਰਿਵਾਰ ਤੇ, ਬਾਣੀ ਤੇ ਬਾਣੇ ਨਾਲ ਜੁੜੇ ਤਾਂ ਜੀਵਨ ਹੀ ਬਦਲ ਗਿਆ। ਅੱਜ ਆਪਣੀ ਮਿਹਨਤ ਨੂੰ ਤਰਜੀਹ ਦੇ ਰਹੇ ਨੇ। ਦੋਨੋਂ ਪਤੀ ਪਤਨੀ ਜਿਹੜੇ ਨੇ ਰੋਜੀ ਰੋਟੀ ਚਲਾਉਣ ਵਾਸਤੇ ਰੇਹੜੀ ਲਾ ਰਹੇ ਨੇ, ਪਰ ਫਿਰ ਵੀ ਇਸ ਮਿਹਨਤ ਦੇ ਵਿੱਚ ਰਾਜੀ ਨੇ, ਉਸ ਰੱਬ ਦੀ ਰਜ਼ਾ ਦੇ ਵਿੱਚ ਰਾਜੀ ਨੇ। ਹੁਣ ਉਸ ਰੱਬ ਤੇ ਅਟੁੱਟ ਵਿਸ਼ਵਾਸ ਵੀ ਇਹਨਾਂ ਨੂੰ ਕਿ ਆਪਣੇ ਬੱਚਿਆਂ ਨੂੰ ਜਿਹੜਾ ਵਧੀਆ ਸੈਟਲ ਕਰਨਾ ਹੈ, ਵਧੀਆ ਤਰ੍ਹਾਂ ਪੜ੍ਹਾਉਣਾ ਹੈ। ਉਮੀਦ ਹੈ ਇਹਨਾਂ ਦੇ ਸੁਪਨੇ ਜ਼ਰੂਰ ਪੂਰੇ ਹੋਣਗੇ। ਉਮੀਦ ਇਹ ਵੀ ਹੈ ਕਿ ਤੁਹਾਨੂੰ ਇਹ ਸਟੋਰੀ ਜ਼ਰੂਰ ਮੋਟੀਵੇਟ ਕਰੇਗੀ। ਜਿਹੜੇ ਅੱਜ ਵੀ ਨਸ਼ੇ ਦੇ ਆਦੀ ਨੇ ਜਾਂ ਚਿੱਟਾ ਪੀਂਦੇ ਨੇ ਜਾਂ ਦਾਰੂ ਪੀਂਦੇ ਨੇ, ਉਹ ਬਾਬਾ ਜੀ ਦੇ ਇਹਨਾਂ ਲਫ਼ਜ਼ਾਂ ਤੋਂ ਜ਼ਰੂਰ ਸੇਧ ਲੈਣਗੇ ਕਿ ਉਹ ਵੀ ਆਪਣੇ ਵਾਪਸ ਹੀ ਮੁੜਨਗੇ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।